ਇੱਕ ਗਾਣਾ ਜਿਹੜਾ ਤੁਹਾਡਾ ਬੜਾ ਫੇਵਰੇਟ ਹੈ ਤੇ ਲੋਕੀ ਬਹੁਤ ਪਸੰਦ ਵੀ ਕਰਦੇ ਤੇ ਉਹਦੇ ਕਰਕੇ ਤੁਸੀਂ ਵਾਇਰਲ ਵੀ ਹੋਏ ਸੀ।
ਜੀ। ਜ਼ਿੰਦਗੀ 'ਚ ਮੈਂ ਲੱਖਾਂ ਗਾਣੇ ਕਰ ਲਾਂ ਜੀ, ਜਿਹੜੇ ਮੈਂ ਮਤਲਬ ਮੇਰੀ ਮਾਂ ਲਈ ਨਾ ਇਹ ਹਮੇਸ਼ਾ ਮੈਂ ਗਾਣਾ ਗਾਉਣਾ ਹੁੰਦਾ ਜੀ। ਹੋ ਬੱਚੇ ਮਾਂ ਦਾ ਦੇਣ ਨੀ ਦੇ ਸਕਦੇ, ਤੇ ਮਾਵਾਂ ਕਈ ਕਈ ਲਾਡ ਲਡਾਉਂਦੀਆਂ ਨੇ। ਮੇਰੀ ਮਾਂ ਜਿੱਥੇ ਮੇਰੇ ਨਾਲ ਖੜ੍ਹ ਗਈ ਉੱਥੇ ਕੋਈ ਨਹੀਂ ਖੜ੍ਹ ਸਕਦਾ, ਮੇਰਾ ਪਿਓ ਵੀ ਨਹੀਂ ਮੇਰੇ ਨਾਲ ਉੱਥੇ ਖੜ੍ਹ ਸਕਦਾ ਜਿੱਥੇ ਮੇਰੀ ਮਾਂ ਖੜ੍ਹ ਗਈ। ਜਦੋਂ ਮੈਂ ਕੋਈ ਵੀਡੀਓ ਦੇਖ ਲੈਂਦਾ ਨਾ ਜੀ ਸੋਸ਼ਲ ਮੀਡੀਆ 'ਤੇ ਇੱਦਾਂ ਵੀ ਇਲੈਕਟ੍ਰਿਕ ਸ਼ੌਕ ਲੱਗ ਗਿਆ ਕਿਸੇ ਨੂੰ ਹੈ ਨਾ, ਇੱਦਾਂ ਲਮਕ ਰਿਹਾ, ਮੈਨੂੰ ਇੱਦਾਂ ਹੁੰਦਾ ਵੀ ਮੈਂ ਕਿਵੇਂ ਬਚ ਗਿਆ, ਇਹ ਤਾਂ ਹੋ ਹੀ ਨਹੀਂ ਸਕਦਾ ਵੀ ਜਿਹੜਾ ਹਸ਼ਰ ਆਹ ਬੰਦੇ ਨਾਲ ਹੋ ਰਿਹਾ ਹੋਣਾ ਮੇਰੇ ਨਾਲ ਵੀ ਇੱਦਾਂ ਹੀ ਹੋਇਆ ਸੀ।
ਹੂੰ
ਲੈਫਟ ਹੈਂਡ ਨਾਲ ਹੀ ਕੰਮ ਕਰਦੇ ਜੀ ਜੋ ਵੀ ਕੰਮ ਆ, ਜੇ ਮੈਂ ਗੱਡੀ ਵੀ ਚਲਾਉਣੀ ਆ, ਮੋਟਰਸਾਈਕਲ ਚਲਾਉਣਾ, ਅਤੇ ਉਹ ਮੈਂ ਜੋ ਵੀ ਕੰਮ ਮਤਲਬ ਦੁਨੀਆਂਦਾਰੀ ਦੇ ਵਿੱਚ ਰਹਿ ਕੇ ਕਰਦਾ, ਦਾਇਰੇ ਦੇ ਵਿੱਚ ਰਹਿ ਕੇ ਕਰਦਾ, ਉਹ ਸਾਰੇ ਲੈਫਟ ਹੈਂਡ ਨਾਲ ਹੀ ਕਰਦਾ ਜੀ।
ਹੂੰ ਹੂੰ ਹੂੰ। ਰਿਐਲਿਟੀ ਸ਼ੋਅ ਦੇ ਵਿੱਚ ਰਿਐਲਿਟੀ ਘੱਟ ਹੁੰਦੀ ਹੈ।
ਹਾਂਜੀ, ਰਿਐਲਿਟੀ ਘੱਟ ਹੁੰਦੀ ਹੈ ਜੀ ਉਹਦੇ 'ਚ। ਕਿਉਂਕਿ ਮੈਂ ਐਕਸਪੀਰੀਅੰਸ ਕੀਤਾ ਜੀ ਉਹ ਚੀਜ਼ਾਂ ਨੂੰ। ਮੈਂ ਦੋ ਤਿੰਨ ਵਾਰੀ ਗਿਆ ਅਤੇ ਮੈਨੂੰ ਕਾਫੀ ਜਣਿਆਂ ਨੇ ਕਿਹਾ ਵੀ ਨਹੀਂ ਜਾਣਾ ਨਹੀਂ ਤੂੰ। ਸਮਾਂ ਵੀ ਮਾੜਾ ਨਹੀਂ ਹੁੰਦਾ ਜੀ ਕਦੇ,
ਹੂੰ।
ਬੰਦਾ ਮਾੜਾ ਹੋ ਸਕਦਾ, ਸਮਾਂ ਨਹੀਂ ਮਾੜਾ ਹੋ ਸਕਦਾ। ਗਰੀਬੀ ਨਹੀਂ ਕਹਿ ਸਕਦੇ, ਗਰੀਬੀ ਮਾੜੀ ਨਹੀਂ ਹੁੰਦੀ ਜੀ, ਗਰੀਬੀ ਨਾ ਪਾਵਰ ਹੁੰਦੀ ਹੈ।
तुम चलना शुरू तो करो, मंजिलें अपने आप बनती जाएंगी। ਜ਼ਰਾ ਹਟਕੇ ਦੇ ਅਗਲੇ ਐਪੀਸੋਡ ਦੇ ਵਿੱਚ ਮੈਂ ਸ਼ਿਖਾ ਸੰਧੀਰ ਨਿੱਘਾ ਸਵਾਗਤ ਕਰਦੀ ਹਾਂ। ਅੱਜ ਇਸ ਪਲੇਟਫਾਰਮ ਦੇ ਉੱਤੇ ਤੁਹਾਨੂੰ ਇੱਕ ਅਨੋਖੀ ਕਹਾਣੀ ਦਿਖਾਉਣੀ ਆ, ਉਸ ਮੁੰਡੇ ਦੀ ਕਹਾਣੀ ਜੋ ਮਾਨਸਾ ਦੇ ਇੱਕ ਛੋਟੀ ਜਿਹੀ ਗਲੀ ਦੇ ਵਿੱਚੋਂ ਉੱਠਦਾ ਤੇ ਉਹਦੇ ਨਾਲ ਬਚਪਨ ਦੇ ਵਿੱਚ ਕੁਝ ਅਜਿਹਾ ਵਾਕਿਆ ਘਟਦਾ ਹੈ ਜਿਸ ਨੂੰ ਉਹ ਹਾਰ ਨਹੀਂ ਮੰਨਦਾ, ਬਲਕਿ ਉਸ ਨੂੰ ਆਪਣੀ ਚਿੰਗਾਰੀ ਬਣਾ ਕੇ ਇਸ ਤਰੀਕੇ ਦੇ ਨਾਲ ਜਹਾਨ ਦੇ ਸਾਹਮਣੇ ਆਉਂਦਾ ਹੈ ਕਿ ਲੋਕੀ ਜਦੋਂ ਜਦੋਂ ਉਹਦੀ ਆਵਾਜ਼ ਸੁਣਦੇ ਨੇ ਤਾਂ ਤਾੜੀਆਂ ਮਾਰਨ ਤੇ ਮਜਬੂਰ ਹੋ ਜਾਂਦੇ ਨੇ। Lucky Mansa ਇਸ ਮੁੰਡੇ ਦਾ ਨਾਮ ਹੈ। ਬਚਪਨ ਦੇ ਵਿੱਚ ਕੀ ਘਟਨਾ ਘਟੀ ਉਹ ਵੀ ਦੱਸਾਂਗੇ, ਪਰ ਲੱਕੀ ਦੀ ਜਰਨੀ ਕਿਵੇਂ ਉਸ ਨੂੰ ਇੰਡਸਟਰੀ ਦੇ ਵਿੱਚ ਨਾਮ ਖੱਟਣ ਦੇ ਵਿੱਚ ਉਹਦੀ ਆਵਾਜ਼ ਦੇ ਜ਼ਰੀਏ ਉਹ ਕਿੱਦਾਂ ਜਿਹੜਾ ਹੈ ਲੋਕਾਂ ਨੂੰ ਮੋਟੀਵੇਟ ਕਰ ਰਿਹਾ ਹੈ, ਅੱਜ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾਵਾਂਗੇ। ਪਹਿਲਾਂ ਸਵਾਗਤ ਕਰਦੇ ਹਾਂ ਲੱਕੀ, ਬਹੁਤ ਬਹੁਤ ਸਵਾਗਤ ਹੈ।
Thank you ma'am, thank you.
Lucky, Mansa ਨਾਮ ਕਿਉਂ ਚੁਣਿਆ ਤੁਸੀਂ ਆਪਣੇ ਨਾਮ ਦੇ ਪਿੱਛੇ ਲਗਾਉਣਾ?
ਮੈਮ ਐਕਚੁਅਲੀ ਮੇਰਾ ਨਾਮ ਨਾ ਪਹਿਲਾਂ ਕੱਲਾ ਲੱਕੀ ਸੀਗਾ ਜੀ।
ਹੂੰ
ਸਾਰੇ ਪ੍ਰੂਫਾਂ 'ਤੇ ਲੱਕੀ ਚੱਲਦਾ ਜੀ। ਅਤੇ ਜਦੋਂ ਮੈਂ ਗਾਇਕੀ ਲਾਈਨ ਦੇ ਵਿੱਚ ਆਇਆ ਤਾਂ ਮੈਨੂੰ ਇੱਦਾਂ ਸੀ ਵੀ ਮੈਂ ਆਪਣੇ ਨਾਲ ਨਾਲ ਆਪਣੇ ਸ਼ਹਿਰ ਦਾ ਨਾਮ ਵੀ ਰੌਸ਼ਨ ਕਰਾਂ ਜੀ। ਇਸੇ ਕਰਕੇ ਮੈਂ ਆਪਣੇ ਨਾਮ ਦੇ ਪਿੱਛੇ ਮਾਨਸਾ ਕਰ ਲਿਆ ਜੀ, Lucky Mansa.
ਹੂੰ ਹੂੰ ਲੱਕੀ, ਇੰਟਰਵਿਊ ਮੈਨੂੰ ਲੱਗਦਾ ਬਹੁਤ ਸਾਰੀਆਂ ਗੱਲਾਂ ਆਪਾਂ ਕਰਾਂਗੇ, ਪਰ ਸਭ ਤੋਂ ਪਹਿਲਾਂ ਮੈਂ ਚਾਹੂੰਗੀ ਕਿ ਇੱਕ ਗਾਣਾ ਜਿਹੜਾ ਤੁਹਾਡਾ ਬੜਾ ਫੇਵਰੇਟ ਹੈ ਤੇ ਲੋਕੀ ਬਹੁਤ ਪਸੰਦ ਵੀ ਕਰਦੇ ਆ ਤੇ ਉਹਦੇ ਕਰਕੇ ਤੁਸੀਂ ਵਾਇਰਲ ਵੀ ਹੋਏ ਸੀ।
ਜੀ। ਜੀ। ਜੀ, ਉਹ ਇੱਦਾਂ ਸੀਗਾ ਜੀ, ਉਹ ਜਦੋਂ ਇੰਟਰਵਿਊ ਹੋਈ ਸੀ ਨਾ ਮੇਰੀ, ਉਹ ਜਿਹੜਾ ਵਾਇਰਲ ਸੀਗਾ ਗਾਣਾ, ਉਹ ਬਹੁਤ ਲੋਕਾਂ ਨੇ ਦੇਖਿਆ ਜੀ, ਮੈਨੂੰ ਬਹੁਤ ਪਿਆਰ ਮਿਲਿਆ ਅਤੇ ਮੈਨੂੰ ਬਹੁਤ ਹੌਸਲਾ ਮਿਲਿਆ ਜੀ ਉਸ ਚੀਜ਼ ਨਾਲ। ਅਤੇ ਕਿਉਂਕਿ ਪਹਿਲਾਂ ਇਕੱਲੀ ਮਿਹਨਤ ਕਰਦੇ ਰਹਿੰਦੇ ਸੀ ਅਸੀਂ, ਘਰੇ ਬੈਠੇ ਸੀ, ਗਾ ਲੈਂਦੇ ਸੀ, ਕੋਈ ਉਹ ਨਹੀਂ ਸੀਗਾ ਜੀ।
ਹੂੰ
ਅਤੇ ਜਦੋਂ ਮੈਨੂੰ ਪਤਾ ਲੱਗਿਆ ਵੀ ਲੋਕ ਪਸੰਦ ਕਰ ਰਹੇ ਨੇ ਜੀ ਉਸ ਚੀਜ਼ ਨੂੰ, ਅਤੇ ਫਿਰ ਮੈਨੂੰ ਹੋਰ ਹੌਸਲਾ ਮਿਲਿਆ ਜੀ ਅਤੇ ਫਿਰ ਮੈਂ ਹੋਰ ਵੱਧ ਤਿਆਰੀ ਕੀਤੀ। ਅਤੇ ਉਹ ਗਾਣਾ ਮੇਰਾ ਇੱਦਾਂ ਸੀਗਾ ਜੀ ਜਿਹੜਾ ਬਹੁਤ ਵਾਇਰਲ ਹੋਇਆ ਸੀਗਾ ਅਤੇ ਉਹ ਮਾਂ ਵਾਲਾ ਗਾਣਾ ਸੀਗਾ ਜੀ। ਅਤੇ ਕਿਉਂਕਿ ਮੈਂ ਆਪਣੀ ਮਾਂ ਨੂੰ ਵੀ ਬਹੁਤ ਪਿਆਰ ਕਰਦਾ, ਕਿਉਂਕਿ ਉਹਨਾਂ ਕਰਕੇ ਮੈਂ ਇੱਥੋਂ ਤੱਕ ਪਹੁੰਚਿਆ, ਹੈ ਨਾ ਜੀ। ਅਤੇ ਬਾਕੀ ਉਹਨਾਂ ਦਾ ਦੇਣ ਵੀ ਨਹੀਂ ਕਦੇ ਦੇ ਇਹ ਤਾਂ ਨਾ ਲੋਕ ਗੱਲਾਂ ਕਹਿ ਦਿੰਦੇ ਵੀ ਦੇਣ ਨਹੀਂ ਦੇ ਸਕਦੇ, ਮੈਂ ਵਾਕਿਆ 'ਚ ਨਹੀਂ ਦੇਣ ਦੇ ਸਕਦਾ ਜੀ ਮੇਰੀ ਮਾਂ ਦਾ, ਕਿਉਂਕਿ ਮੇਰੀ ਮਾਂ ਜਿੱਥੇ ਮੇਰੇ ਨਾਲ ਖੜ੍ਹ ਗਈ ਉੱਥੇ ਕੋਈ ਨਹੀਂ ਖੜ੍ਹ ਸਕਦਾ।
ਹੂੰ ਹੂੰ
ਮੇਰਾ ਪਿਓ ਵੀ ਨਹੀਂ ਮੇਰੇ ਨਾਲ ਉੱਥੇ ਖੜ੍ਹ ਸਕਦਾ ਜਿੱਥੇ ਮੇਰੀ ਮਾਂ ਖੜ੍ਹ ਗਈ।
ਕਿੰਨੀ ਵੱਡੀ ਗੱਲ ਹੈ।
ਕਿੰਨੀ ਵੱਡੀ ਗੱਲ ਆ, ਲੋਕ ਕਹਿੰਦੇ ਮਾਂ ਪਿਓ ਖੜ੍ਹ ਗਏ, ਸਿਰਫ ਮੇਰੇ ਨਾਲ ਮੇਰੀ ਮਾਂ ਖੜ੍ਹ ਗਈ ਨਾ ਜਿੱਥੇ, ਉੱਥੇ ਕੋਈ ਵੀ ਨਹੀਂ ਖੜ੍ਹ ਸਕਦਾ।
ਹੂੰ
ਪਿਓ ਦਾ ਬਹੁਤ ਵੱਡਾ ਦਰਜਾ ਹੁੰਦਾ। ਅਤੇ ਹੁਣ ਵੀ ਮੈਨੂੰ ਡੈਡੀ ਦਾ ਫੋਨ ਆ ਗਿਆ, ਮੈਂ ਹਾਂਜੀ ਡੈਡੀ, ਕਿੱਥੇ ਬੇਟਾ? ਮੈਂ ਡੈਡੀ ਮੈਂ ਇੱਥੇ ਸੀਗਾ, ਦੱਸੋ ਜੀ। ਅਤੇ ਇੱਦਾਂ ਤਾਂ ਮੈਂ ਵਧੀਆ ਪਿਆਰ ਨਾਲ ਗੱਲ ਕਰਦਾ, ਬਹੁਤ ਮੇਰੇ ਡੈਡੀ ਮੈਨੂੰ ਪਿਆਰ ਕਰਦੇ ਨੇ ਜੀ।
ਹੂੰ ਹਾਂ
ਪਰ ਜਿੰਨਾ ਦੁੱਖ ਮੇਰੀ ਮਾਂ ਨੇ ਦੇਖਿਆ ਮੇਰੇ ਨਾਲ, ਕਿਉਂਕਿ ਉਹੀ ਮੇਰੇ ਨਾਲ ਚੰਡੀਗੜ੍ਹ ਪੀਜੀ ਜਦੋਂ ਮੇਰਾ ਇਲਾਜ ਚੱਲਦਾ ਸੀ ਨਾ ਜੀ, ਜਦੋਂ ਮੈਨੂੰ ਇਲੈਕਟ੍ਰਿਕ ਸ਼ੌਕ ਲੱਗ ਗਿਆ ਸੀ, ਅਤੇ ਉਦੋਂ ਮੇਰੇ ਨਾਲ ਸੀ। ਇੱਕ ਦਿਨ ਵੀ ਮੇਰੀ ਮਾਂ ਨੇ ਘਰੇ ਮੂੰਹ ਨਹੀਂ ਦੇਖਿਆ ਸੀਗਾ ਘਰ ਦਾ, ਚੰਡੀਗੜ੍ਹ ਹੀ ਸੀਗੀ ਮੇਰੀ ਮੰਮੀ ਮੇਰੇ ਨਾਲ ਹੋਸਪਿਟਲ ਦੇ ਵਿੱਚ।
ਹੂੰ
ਅਤੇ ਉਦੋਂ ਤੋਂ ਲੈ ਕੇ ਮੈਨੂੰ ਹੁਣ ਜਦੋਂ ਮੈਂ ਵੱਡਾ ਹੋਇਆ ਨਾ, ਮੈਨੂੰ ਹੁਣ ਸਮਝ ਆਈ ਵੀ ਮਾਂ ਕੀ ਚੀਜ਼ ਹੁੰਦੀ ਆ, ਵੀ ਜਿਹਦਾ ਲੋਕ ਵੈਸੇ ਕਹਿ ਦਿੰਦੇ ਨੇ ਵੀ ਚੰਗੇ ਭਲੇ ਹੁੰਦੇ ਹੁੰਦੇ ਮਾਂ ਦਾ ਦੇਣ ਨਹੀਂ ਦੇ ਸਕਦੇ, ਮੈਂ ਸੱਚੀ ਹੀ ਨਹੀਂ ਦੇਣ ਦੇ ਸਕਦਾ ਜੀ ਮੇਰੀ ਮਾਂ ਦਾ।
ਹੂੰ ਕਿਵੇਂ ਸੀ ਉਹ?
ਅਤੇ ਉਹ ਗਾਣਾ ਇੱਦਾਂ ਸੀਗਾ ਜੀ। ਹੋ ਬੱਚੇ ਮਾਂ ਦਾ ਦੇਣ ਨਹੀਂ ਦੇ ਸਕਦੇ, ਤੇ ਮਾਵਾਂ ਕਈ ਕਈ ਲਾਡ ਲਡਾਉਂਦੀਆਂ ਨੇ। ਹੋ ਗਿੱਲੀ ਥਾਂ ਤੇ ਪੈਂਦੀਆਂ ਆਪ ਮਾਵਾਂ, ਸੁੱਕੀ ਥਾਂ ਤੇ ਪੁੱਤ ਨੂੰ ਪਾਉਂਦੀਆਂ ਨੇ। ਮੈਂ ਕਿਵੇਂ ਭੁਲਾਵਾਂ ਪਿਆਰ ਤੇਰਾ, ਤੇਰੀ ਮਮਤਾ ਤੇ ਦੁਲਾਰ ਤੇਰਾ। ਹੋ ਖੁਦ ਝੱਲਦੀ ਰਹੀ ਤੱਤੀਆਂ ਵਾਵਾਂ, ਹੋ ਮੈਨੂੰ ਕਰਕੇ ਠੰਡੜੀ ਛਾਂ। ਹਰ ਜਨਮ ਦੇਣ ਨੀ ਦੇ ਸਕਦਾ, ਮੈਂ ਤੇਰੇ ਅਹਿਸਾਨਾਂ ਦਾ ਮਾਣ। ਬਸ ਥੋੜ੍ਹਾ ਮੇਰੇ ਤੋਂ ਗਾਇਆ ਨਹੀਂ ਜਾਂਦਾ ਜੀ ਮਾਂ।
<laughs> ਮੇਰਾ ਵੀ ਇਨਫੈਕਟ ਇੰਨੇ ਕੁ ਬੋਲ ਸੁਣ ਕੇ ਮੇਰਾ,
ਜੀ ਜੀ। ਕਿਉਂਕਿ ਜ਼ਿੰਦਗੀ 'ਚ ਮੈਂ ਲੱਖਾਂ ਗਾਣੇ ਕਰ ਲਾਂ ਜੀ, ਜਿਹੜੀ ਮੈਂ ਮਤਲਬ ਮੇਰੀ ਮਾਂ ਲਈ ਨਾ ਇਹ ਹਮੇਸ਼ਾ ਮੈਂ ਗਾਣਾ ਗਾਉਂਦਾ ਹੁੰਦਾ ਜੀ, ਕਿਉਂਕਿ ਮੈਂ ਜਿੱਦਾਂ ਦੇ ਮਰਜ਼ੀ ਗਾਣੇ ਕਰ ਲਾਂ ਅਤੇ ਇਹ ਮੇਰੇ ਦਿਲ ਨੂੰ ਲੱਗਿਆ ਹੋਇਆ ਗਾਣਾ ਜੀ।
ਹੂੰ। ਲੱਕੀ, ਉਹ ਵਾਕਿਆ ਹੋਇਆ ਕਿਵੇਂ ਸੀ? ਕਿਉਂਕਿ ਹੁਣ ਵੀ ਉਹ ਚਿਹਰੇ 'ਤੇ ਹਲੇ ਵੀ ਨਿਸ਼ਾਨ ਹੈ, ਹੱਥ ਤੁਹਾਡਾ ਇੱਕ ਕੰਮ ਹੁਣ ਨਹੀਂ ਕਰਦਾ ਹੈਗਾ, ਹਨਾ?
ਜੀ ਜੀ
ਔਰ ਜਦੋਂ ਤੁਸੀਂ ਸ਼ੀਸ਼ੇ ਦੇ ਵਿੱਚ ਅੱਜ ਵੀ ਆਪਣੇ ਆਪ ਨੂੰ ਦੇਖਦੇ ਹੋਵੋਗੇ, ਕਿਉਂਕਿ ਉਹ ਚਿਹਰੇ 'ਤੇ ਨਿਸ਼ਾਨ ਰਹਿ ਗਿਆ ਤਾਂ ਉਹ ਚੇਤੇ ਆ ਜਾਂਦਾ ਹੋਣਾ।
ਜੀ ਜੀ।
ਉਹ ਵਾਕਿਆ ਹੋਇਆ ਕੀ ਸੀ?
ਐਕਚੁਅਲੀ ਮੈਮ ਬਚਪਨ ਦੇ ਵਿੱਚ ਨਾ ਜੀ ਸਾਡੇ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਸੀਗਾ ਜੀ, ਹੁਣ ਵੀ ਆਉਣ ਵਾਲਾ ਫਰਵਰੀ ਦੇ ਵਿੱਚ ਹੀ।
ਹੂੰ
ਅਤੇ ਮੈਂ ਨਾ ਸੇਵਾ ਕਰਦਾ ਹੁੰਦਾ ਸੀਗਾ ਜੀ, ਛੋਟਾ ਜਿਹਾ ਹੁੰਦਾ, ਅਤੇ ਘਰਾਂ ਦੇ ਵਿੱਚੋਂ ਦੁੱਧ ਲੈ ਕੇ ਆਉਣਾ ਜੀ। ਮੈਂ ਜਿੱਦਾਂ ਜਾਂਦੇ ਹੁੰਦੇ ਨਾ, ਮੈਂ ਘਰਾਂ ਦੇ ਵਿੱਚ ਆਵਾਜ਼ ਮਾਰਦਾ ਹੁੰਦਾ ਜੀ ਵੀ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ 'ਤੇ ਨਾ ਦੁੱਧ ਦੀ ਸੇਵਾ ਜੀ।
ਹੂੰ
ਅਤੇ ਮੈਂ ਸਾਰੇ ਘਰਾਂ ਦੇ ਵਿੱਚ ਜਾਣਾ ਜੀ ਸਵੇਰੇ ਸ਼ਾਮ, ਅਤੇ ਮੈਂ ਬਹੁਤ ਸੇਵਾ ਕਰਦਾ ਹੁੰਦਾ ਸੀਗਾ ਜੀ। ਅਤੇ ਜਦੋਂ ਸੰਗਤ ਹੁੰਦੀ ਲੰਗਰ ਵੀ ਮੈਂ ਹੀ, ਮੈਨੂੰ ਇੱਦਾਂ ਹੀ ਸੀ ਮੈਂ ਹੀ ਸੇਵਾ ਕਰੀ ਜਾਵਾਂ ਜੀ।
ਹੂੰ। ਅੱਛਾ।
ਮੇਰਾ ਬਹੁਤ ਪਤਾ ਨਹੀਂ ਕੀ ਸੀ ਬਚਪਨ ਦੇ ਵਿੱਚ ਹੀ, ਮੈਨੂੰ ਪਤਾ ਨਹੀਂ ਸੀਗਾ ਇਸ ਚੀਜ਼ ਬਾਰੇ।
ਹੂੰ
ਅਤੇ ਉਦੋਂ ਨਾ ਜੀ ਮਤਲਬ ਭੋਗ ਪੈਣਾ ਸੀਗਾ ਜੀ। ਇਸ ਤੋਂ ਬਾਅਦ ਮੈਂ ਭਾਂਡੇ ਮਾਂਜ ਰਿਹਾ ਸੀਗਾ ਜੀ ਸੇਵਾ ਕਰਦਾ ਕਰਦਾ, ਅਤੇ ਉੱਤੇ ਚਲਾ ਗਿਆ ਜੀ ਮੈਂ ਤੀਜੀ ਮੰਜ਼ਿਲ 'ਤੇ। ਉੱਥੇ ਵੱਡੇ ਟਰਾਂਸਫਾਰਮ ਸੀਗੇ ਜੀ, ਅਤੇ ਮੈਨੂੰ ਪਤਾ ਨਹੀਂ ਸੀ ਵੀ ਤਾਰਾਂ ਦੇ ਵਿੱਚ ਕਰੰਟ ਹੁੰਦਾ ਜੀ। ਅਤੇ ਉਹ ਮੈਨੂੰ ਤਾਰਾਂ ਹੈਗੀਆਂ ਸੀਗੀਆਂ 11,000 ਵੋਲਟੇਜ ਦੀਆਂ ਜੀ, ਜਿਹਤੋਂ ਕੋਈ ਸ਼ਾਇਦ ਬੰਦਾ ਮੈਨੂੰ ਲੱਗਦਾ ਨਹੀਂ ਬਚ ਜੂਗਾ ਜੀ।
ਹੂੰ
ਅਤੇ ਮੈਂ ਖੇਡਦਾ ਖੇਡਦਾ ਉੱਪਰ ਚਲਿਆ ਗਿਆ ਜੀ, ਤਾਰਾਂ ਨੇ ਮੈਨੂੰ ਦੂਰੋਂ ਹੀ ਖਿੱਚ ਲਿਆ ਜੀ, ਤਾਰਾਂ ਨੇ ਮੈਨੂੰ ਛੱਡਿਆ ਨਹੀਂ। ਮੈਂ 20 ਮਿੰਟ ਲਮਕਿਆ ਰਿਹਾ ਜੀ ਉੱਥੇ ਤੀਜੀ ਮੰਜ਼ਿਲ 'ਤੇ। ਅਤੇ ਮੈਂ ਨਾ ਜਦੋਂ ਮੈਂ ਕੋਈ ਵੀਡੀਓ ਦੇਖ ਲੈਂਦਾ ਨਾ ਜੀ ਸੋਸ਼ਲ ਮੀਡੀਆ 'ਤੇ ਇੱਦਾਂ ਵੀ ਇਲੈਕਟ੍ਰਿਕ ਸ਼ੌਕ ਲੱਗ ਗਿਆ ਕਿਸੇ ਨੂੰ ਹੈ ਨਾ, ਇੱਦਾਂ ਲਮਕ ਰਿਹਾ, ਮੈਨੂੰ ਇੱਦਾਂ ਹੁੰਦਾ ਵੀ ਮੈਂ ਕਿਵੇਂ ਬਚ ਗਿਆ, ਇਹ ਤਾਂ ਹੋ ਹੀ ਨਹੀਂ ਸਕਦਾ ਵੀ ਜਿਹੜਾ ਹਸ਼ਰ ਆਹ ਬੰਦੇ ਨਾਲ ਹੋ ਰਿਹਾ ਹੋਣਾ, ਮੇਰੇ ਨਾਲ ਵੀ ਇੱਦਾਂ ਹੀ ਹੋਇਆ ਸੀ।
ਹੂੰ
ਪਰ ਮੈਂ ਬਚ ਕਿੱਦਾਂ ਗਿਆ ਮੈਨੂੰ ਨਹੀਂ ਪਤਾ ਜੀ, ਕਿਉਂਕਿ ਇਹ ਚਲੋ ਮੇਰੇ ਕਰਮ ਲਾ ਲਓ, ਮੇਰੇ ਮਾਂ ਪਿਓ ਦੇ ਕਰਮ ਲਾ ਲਓ ਹੈ ਨਾ ਜੀ, ਅਤੇ ਬਾਕੀ ਸੇਵਾ ਲਾ ਲਓ ਜੀ ਮੇਰੀ ਹੈ ਨਾ।
ਹੂੰ।
ਗੁਰੂ ਰਵਿਦਾਸ ਮਹਾਰਾਜ ਜੀ ਨੇ ਕਰਮ ਕੀਤਾ ਹੈ ਨਾ, ਜਿੱਥੇ ਕੋਈ ਵੀ ਨਹੀਂ ਬਚ ਕੇ ਆ ਸਕਦਾ, ਅਤੇ ਉੱਥੇ ਮੈਂ ਹੁਣ ਤੁਹਾਡੇ ਸਾਹਮਣੇ ਬੈਠਾ ਜੀ।
ਤੁਸੀਂ ਕਿਹਾ ਕਿ ਤੁਹਾਡੀ ਮਾਂ ਦਾ ਦਰਜਾ ਤੁਹਾਡੇ ਪਿਓ ਨਾਲੋਂ ਵੀ ਜ਼ਿਆਦਾ, ਜਿੱਥੇ ਕੋਈ ਨਹੀਂ ਖੜਿਆ ਤੁਹਾਡੀ ਮਾਂ ਖੜ੍ਹੀ, ਹੈ ਨਾ?
ਜੀ ਜੀ ਜੀ
ਬਹੁਤ ਔਖਾ ਹੁੰਦਾ ਕਿਸੇ ਲੇਡੀ ਦੇ ਲਈ ਵੀ ਤੁਸੀਂ ਕਿਸੇ ਦੂਜੇ ਸ਼ਹਿਰ ਜਾ ਰਹੇ ਹੋ, ਖਾਸ ਕਰਕੇ ਮਾਨਸਾ ਤੋਂ ਜਦੋਂ ਤੁਸੀਂ ਚੰਡੀਗੜ੍ਹ ਟਰੈਵਲ ਕਰ ਰਹੇ ਹੋ, ਆਪਣੇ ਬੱਚੇ ਨੂੰ ਨਾਲ ਲੈ ਕੇ ਜਾਣਾ, ਹਸਪਤਾਲ 'ਚ ਦਵਾਈਆਂ ਲਈ ਧੱਕੇ ਖਾਣੇ ਆ, ਡਾਕਟਰਾਂ ਦੇ ਮਿੰਨਤਾਂ ਕਰਨੀਆਂ ਨੇ, ਅਪੁਆਇੰਟਮੈਂਟਸ ਲੈਣੀਆਂ ਨੇ, ਬਹੁਤ ਔਖਾ ਹੁੰਦਾ।
ਜੀ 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 ਜੀ।
ਉਹ ਮੰਨਦੇ ਹੋ ਕਿ ਅੱਜ ਸਹੀ ਸਲਾਮਤ ਬੈਠੇ ਹੋ ਮਾਂ ਕਰਕੇ?
ਬਿਲਕੁਲ ਜੀ, ਸਭ ਕੁਛ ਮੇਰੀ ਮੰਮੀ ਕਰਕੇ ਹੀ ਹੈ ਜੀ ਮੇਰੇ।
ਹੂੰ
ਮੈਂ ਲੱਖ ਵੱਡਾ ਬਣ ਜਾ, ਲੱਖ ਸ਼ੋਹਰਤ ਆ ਜਾਏ, ਲੱਖ ਗੱਡੀਆਂ ਆ ਜਾਣ, ਲੱਖ ਘਰ ਆ ਜਾਣ ਆਪਣੇ ਕੋਲ, ਵੱਡੇ ਬੰਗਲੇ ਬਣ ਜਾਣ, ਪਰ ਜਿੱਥੇ ਮੈਂ ਮੇਰੀ ਮਾਂ ਤੋਂ ਬਗੈਰ ਮੇਰਾ ਕੁਛ ਨਹੀਂ ਜੀ।
ਹੂੰ
ਕਿਉਂਕਿ ਮੈਂ ਆਪਣੀ ਮਾਂ ਨੂੰ ਹੀ ਸਾਰਾ ਕੁਛ ਮੰਨਦਾ ਜੀ।
ਹੂੰ।
ਜੋ ਵੀ ਮੇਰੀ ਪਹਿਲ ਆ ਉਹ ਮੇਰੀ ਮਾਂ ਹੀ ਹੈ ਮੇਰੇ ਲਈ।
ਜੇ ਮੇਰੀ ਜਾਨ ਆ ਤਾਂ ਉਹ ਮੇਰੀ ਮਾਂ ਦੇ ਕਰਕੇ ਹੈ ਜੀ। ਜੇ ਮੈਂ ਅੱਜ ਬਚਿਆ ਬੈਠਾ ਨਾ ਜੀ, ਜੇ ਮੇਰੇ 'ਚ ਸਾਹ ਚੱਲ ਰਹੇ ਨੇ, ਸਿਰਫ ਮੇਰੀ ਮਾਂ ਦੀ ਬਦੌਲਤ ਨੇ ਜੀ।
ਉਹ ਟਾਈਮ ਕਿਵੇਂ ਕੱਟਿਆ ਮਾਂ ਨੇ? ਹੁਣ ਤਾਂ ਗੱਲ ਵੀ ਹੁੰਦੀ ਹੋਣੀ, ਉਦੋਂ ਤਾਂ ਚਲੋ ਤੁਹਾਡੀ ਉਮਰ ਵੀ ਖੈਰ ਛੋਟੀ ਸੀਗੀ।
ਉਹ ਚੀਜ਼ ਨੂੰ ਜੇ ਮੈਂ ਜਦੋਂ ਸੋਚਦੇ ਨਾ ਜੀ, ਮੈਨੂੰ ਆਪ ਹੀ ਮੇਰੇ ਲੂੰ ਕੰਡੇ ਖੜ੍ਹੇ ਹੋ ਜਾਂਦੇ ਆ ਜੀ।
ਹੂੰ। ਹੂੰ।
ਕਿਉਂਕਿ ਮੈਂ ਤਾਂ ਛੋਟਾ ਸੀਗਾ ਜੀ, ਮੈਂ ਤਾਂ ਸਿਰਫ ਦਰਦ ਝੱਲ ਸਕਦਾ ਸੀਗਾ ਜੀ।
ਹੂੰ।
ਜਦੋਂ ਮੇਰੀਆਂ ਚੀਕਾਂ ਪੈਂਦੀਆਂ ਸੀ ਨਾ ਜੀ, 100 ਜਾਣਾ ਰੋਂਦਾ ਸੀ ਉੱਥੇ ਵੀ ਇੰਨਾ ਮੁੰਡਾ ਔਖਾ ਜੀ ਇਹ, ਅਤੇ ਮੇਰੀ ਮਾਂ ਪਤਾ ਨਹੀਂ ਕਿੱਦਾਂ ਝੱਲਦੀ ਹੋਊਗੀ।
ਹੂੰ। ਹੂੰ।
ਮੈਂ ਇਹ ਚੀਜ਼ ਨੂੰ ਦੇਖ ਕੇ ਉਹ ਹੁੰਦਾ ਵੀ ਮੈਂ ਤਾਂ ਚਲੋ ਦੁੱਖ ਝੱਲ ਗਿਆ ਝੱਲ ਗਿਆ, ਵੀ ਮੇਰੀ ਮਾਂ, ਮੈਂ ਉਹਦਾ ਪੁੱਤ ਸੀ, ਉਹਨੇ ਪਤਾ ਨਹੀਂ ਕਿੱਦਾਂ ਮੈਨੂੰ ਮੇਰੇ ਦੁੱਖ ਦੇਖ ਕੇ ਪਤਾ ਨਹੀਂ ਕਿੱਦਾਂ ਝੱਲੇ ਹੋਣੇ ਉਹਨੇ। ਮੇਰੀ ਮੰਮੀ ਹੁਣ ਮੈਂ ਐਕਚੁਅਲੀ ਹੁਣ ਚੰਡੀਗੜ੍ਹ ਸ਼ਿਫਟ ਹੋ ਗਿਆ ਨਾ ਜੀ, ਅਤੇ ਮੈਂ ਹੁਣ ਵੀ ਸੋਚਦਾ ਹੁੰਦਾ ਮੇਰੀ ਮੰਮੀ ਅਨਪੜ੍ਹ ਆ ਜੀ, ਜਮਾਂ ਨਹੀਂ ਮੇਰੀ ਮੰਮੀ ਨੂੰ ਪੜ੍ਹਨਾ ਆਉਂਦਾ ਜੀ, ਵੀ ਉਹਨੂੰ ਚੰਡੀਗੜ੍ਹ ਦਾ ਇੰਨਾ ਕੁ ਪਤਾ ਜੀ, ਹੁਣ ਮੈਨੂੰ ਵੀ ਨਹੀਂ ਪਤਾ ਉਹ ਚੀਜ਼ ਦਾ ਜੀ ਵੀ ਮੈਂ ਆਹ ਕਿਹੜੇ ਰਸਤੇ ਜਾਣਾ, ਕਿਹੜੇ ਰਸਤੇ ਜਾਣਾ ਜੀ।
ਹੂੰ।
ਕਿਉਂਕਿ ਮੇਰੀ ਮੰਮੀ, ਸਾਡਾ ਤਾਂ ਇੱਥੇ ਹੀ ਘਰ ਬਣ ਗਿਆ ਸੀਗਾ ਜੀ ਹੋਸਪਿਟਲ ਚੰਡੀਗੜ੍ਹ।
ਬਾਰ-ਬਾਰ ਗੇੜੇ ਲੱਗਦੇ ਸੀ।
ਹਾਂਜੀ ਹਾਂਜੀ ਹਾਂਜੀ। ਉਦੋਂ ਮੇਰੀ ਮੰਮੀ ਮਤਲਬ ਜੀ ਲਾਈਨ ਦੇ ਵਿੱਚ ਰੋਟੀ ਲੈਂਦੀ ਹੁੰਦੀ ਸੀਗੀ ਲੱਗ ਕੇ ਜੀ, ਹਜ਼ਾਰ ਹਜ਼ਾਰ ਬੰਦੇ ਦੀ ਲਾਈਨ ਹੁੰਦੀ ਸੀ ਉੱਥੇ, ਲੈਂਦੀ ਹੁੰਦੀ ਸੀ ਰੋਟੀ, ਕਿਉਂਕਿ ਇੰਨੇ ਪੈਸੇ ਹੁੰਦੇ ਨਹੀਂ ਸੀ ਵੀ ਆਪ ਮੁੱਲ ਲੈ ਕੇ ਖਾ ਲਈਏ।
ਹੂੰ।
ਲਾਈਨ 'ਚ ਲੱਗਣਾ ਪੈਂਦਾ ਸੀ ਰੋਟੀ ਲਈ ਵੀ।
ਤੁਹਾਡੀ ਮੰਮੀ ਕੰਮ ਵੀ ਕਰਦੇ ਸੀ?
ਕੰਮ ਵੀ ਕਰਦੇ ਸੀ, ਹਾਂਜੀ।
ਉਸ ਟਾਈਮ 'ਤੇ ਜਦੋਂ ਤੁਸੀਂ ਬਿਮਾਰ ਸੀਗੇ?
ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਉਦੋਂ ਤਾਂ ਮੇਰੇ ਨਾਲ ਹੀ ਸੀਗੇ ਮੰਮੀ ਹੋਸਪਿਟਲ ਦੇ ਵਿੱਚ।
ਹੂੰ। ਹੂੰ।
ਉਦੋਂ ਕੰਮ ਕਰਨ ਵਾਲਾ ਤਾਂ ਕੋਈ ਵੀ ਨਹੀਂ ਸੀਗਾ ਜੀ, ਉਦੋਂ ਮੇਰੀ ਸਿਸਟਰ ਸੀਗੀ, ਸਿਸਟਰ ਮੇਰੀ ਘਰੇ ਹੁੰਦੀ ਸੀ।
ਓਕੇ। ਚਲੋ ਉਹ ਦੌਰ ਨਿਕਲਿਆ, ਤੁਹਾਡੀ ਮਾਂ ਨੇ ਬਹੁਤ ਮਦਦ ਕੀਤੀ।
ਜੀ।
ਕਿਸੇ ਦੀ ਵੀ ਮਾਂ ਜਿਹੜੀ ਹੁੰਦੀ ਆ ਉਹ ਚਾਹੁੰਦੀ ਹੁੰਦੀ ਹੈ ਕਿ ਬੱਚਾ ਕਾਮਯਾਬ ਬਣੇ, ਹੈ ਨਾ।
ਜੀ ਜੀ ਜੀ।
ਅੱਜ ਜਦੋਂ Lucky Mansa ਦੇ ਨਾਮ ਤੋਂ ਗਾਣੇ ਆ ਰਹੇ ਨੇ ਧੜਾ ਧੜ ਹੈ, ਤੇ ਇੱਕ ਤੋਂ ਬਾਅਦ ਇੱਕ ਲਾਈਨ ਦੇ ਵਿੱਚ ਹੈ ਹੁਣ ਗਾਣਾ।
ਹਾਂਜੀ ਹਾਂਜੀ। ਜੀ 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 ਜੀ।
ਅੱਛਾ, ਬਹੁਤ ਘੱਟ ਮਤਲਬ ਕਿਉਂਕਿ ਆਪਣੀ ਇੰਡਸਟਰੀ ਇੱਦਾਂ ਦੀ ਹੈ, ਇੰਨੀ ਵੱਡੀ ਹੈਗੀ ਹੈ, ਇੰਨੀ ਵਾਸਟ ਹੈਗੀ ਹੈ ਕਿ ਬਹੁਤ ਸਾਰੇ ਕਲਾਕਾਰ ਨੇ, ਬਹੁਤ ਸੋਹਣੀਆਂ ਸੋਹਣੀਆਂ ਆਵਾਜ਼ਾਂ ਦੇ ਮਾਲਿਕ ਨੇ।
ਜੀ ਜੀ। ਜੀ ਜੀ।
ਤੁਹਾਨੂੰ ਪਰਮਾਤਮਾ ਨੇ ਹੱਥ ਰੱਖਿਆ ਤੁਹਾਡੇ ਸਿਰ 'ਤੇ, ਤੁਹਾਡੇ ਮਾਂ ਦੇ ਰੂਪ ਦੇ ਵਿੱਚ।
ਜੀ ਜੀ।
ਗਾਣੇ ਆ ਰਹੇ ਨੇ ਹੁਣ ਨਵੇਂ ਨਵੇਂ, ਕੀ ਦੇਖਦੇ ਹੋ ਕਿ ਕਿਸ ਤਰੀਕੇ ਦੇ ਗਾਣੇ ਜਿਹੜੇ ਨੇ ਉਹ ਜਨਤਾ ਨੂੰ ਦੇਣੇ ਨੇ?
ਜੀ। ਮੈਂ ਤਾਂ ਜੀ ਆਪਣੇ ਹਾਲਾਤ ਲਿਖਦਾ ਹੁੰਦਾ ਮੈਮ, ਵੀ ਜਿੱਦਾਂ ਲੋਕਾਂ ਨੂੰ ਇੱਦਾਂ ਲੱਗੇ ਵੀ ਠੀਕ ਹੈ ਸਾਡੇ ਨਾਲ ਬੀਤੀ ਹੋਈ ਹੈ ਜੀ।
ਹੂੰ।
ਕਿਉਂਕਿ ਜਿਹੜੀ ਚੀਜ਼ ਮੇਰੇ ਨਾਲ ਬੀਤੀ ਹੈ ਮੈਂ ਉਹੀ ਚੀਜ਼ ਗਾਉਣਾ ਜੀ। ਮੇਰੀ ਚੀਜ਼ਾਂ ਉਹੀ ਹੋਣਗੀਆਂ ਜਿਹੜੀਆਂ ਲੋਕਾਂ ਨੂੰ ਮੋਟੀਵੇਟ ਕਰਨਗੀਆਂ ਜੀ, ਕਿਸੇ ਨੂੰ ਪੁੱਠੇ ਰਾਹ ਨਹੀਂ ਪਾਉਣਗੇ ਆਪਣੇ ਗਾਣੇ ਜੀ।
ਹੂੰ। ਕਰਦੇ ਆ ਅੱਜ ਕੱਲ੍ਹ ਦੇ ਸਿੰਗਰ ਪੈਸਾ ਕਮਾਉਣ ਲਈ, ਨੇਮ ਫੇਮ ਕਮਾਉਣ ਦੇ ਲਈ ਗਲਤ ਢੰਗ ਦੇ ਗਾਣੇ, ਵਲਗਰ ਸ਼ਬਦਾਵਲੀ ਵਰਤਦੇ ਨੇ।
ਜੀ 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 ਜੀ। ਜੀ ਜੀ। ਜੀ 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 ਜੀ। ਪਰ ਮੈਂ ਇੱਦਾਂ ਹੁੰਦਾ ਵੀ ਮੇਰੀ ਮਾਂ ਮੇਰੇ ਗਾਣੇ ਸੁਣ ਸਕੇ ਜੀ।
ਹੂੰ।
ਲੋਕ ਤਾਂ ਸੁਣਦੇ, ਬਹੁਤ ਸੁਣਦੇ, ਮੇਰੀ ਮਾਂ ਸੁਣ ਸਕੇ ਮੇਰੇ ਗਾਣੇ। ਹਾਂਜੀ।
ਕੋਈ ਸੁਣਾਓਗੇ ਆਪਣਾ ਰੀਸੈਂਟ?
ਹਾਂਜੀ, ਜਿਹੜਾ ਮਤਲਬ ਹੁਣ ਆਉਣ ਵਾਲਾ ਜੀ ਮੇਰਾ, ਇੱਕ ਤਾਂ ਮੇਰਾ ਹੋ ਗਏ 3-4 ਦਿਨ ਉਹ ਰਿਲੀਜ਼ ਹੋ ਗਿਆ ਸੀਗਾ ਲੈਫਟ ਹੈਂਡ ਹੀ।
ਹੂੰ।
ਅਤੇ ਹੁਣ
ਲੈਫਟ ਹੈਂਡ ਕਿਉਂ? ਕਿਉਂਕਿ ਤੁਸੀਂ ਲੈਫਟ ਹੈਂਡ ਨਾਲ।
ਹਾਂਜੀ, ਉਹ ਮਤਲਬ ਨਾ ਕਈਆਂ ਨੂੰ ਸ਼ਾਇਦ ਪਤਾ ਨਹੀਂ ਲੱਗਿਆ ਜੀ ਵੀ ਲੈਫਟ ਹੈਂਡ ਕਿਉਂ ਰੱਖਿਆ ਗਾਣੇ ਦਾ ਨਾਮ, ਕਿਉਂਕਿ ਮੇਰਾ ਹੱਥ ਇੱਕ ਲੈਫਟ ਹੈਂਡ ਹੈ ਜੀ, ਇਹੀ ਕੰਮ ਕਰਦਾ ਜੀ, ਉਹ ਵੀ ਥੋੜ੍ਹਾ ਬਹੁਤ, ਇਹ ਵੀ ਪ੍ਰੋਪਰ ਤਰੀਕੇ ਨਾਲ ਨਹੀਂ ਕੰਮ ਕਰਦਾ।
ਹੂੰ ਹੂੰ। ਹੁਣ ਜਿੱਦਾਂ ਆਪਾਂ ਰਾਈਟ ਦੇਖ ਰਹੇ ਤਾਂ ਸਿਰਫ ਇੱਕ ਪਲਾਸਟਿਕ ਦੀ ਤੁਸੀਂ ਡਮੀ ਤਰੀਕੇ ਦਾ ਹੱਥ ਪਾਇਆ ਹੋਇਆ ਹੈ ਨਾ, ਮਤਲਬ ਤੁਹਾਡਾ ਰਾਈਟ ਹੱਥ ਬਿਲਕੁਲ ਕੰਮ ਨਹੀਂ ਕਰਦਾ ਹੈਗਾ ਕਰੰਟ ਲੱਗਣ ਵਾਲੇ ਇੰਸੀਡੈਂਟ ਤੋਂ ਬਾਅਦ ਹੀ।
ਜੀ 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 ਜੀ। ਨਹੀਂ ਨਹੀਂ, ਇਹ ਕੰਮ ਨਹੀਂ ਕਰਦਾ ਜੀ। ਜੀ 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 ਜੀ। ਹਾਂਜੀ ਹਾਂਜੀ
ਇਸ ਲਈ ਤੁਸੀਂ ਗਾਣਾ ਕੱਢਿਆ ਲੈਫਟ ਹੈਂਡ।
ਹਾਂਜੀ ਹਾਂਜੀ, ਕਿਉਂਕਿ ਮੈਂ ਲੈਫਟ ਹੈਂਡ ਨਾਲ ਹੀ ਕੰਮ ਕਰਦਾ ਜੀ, ਜੋ ਵੀ ਕੰਮ ਆ, ਜੇ ਮੈਂ ਗੱਡੀ ਵੀ ਚਲਾਉਣੀ ਆ, ਮੋਟਰਸਾਈਕਲ ਚਲਾਉਣਾ, ਅਤੇ ਉਹ ਮੈਂ ਜੋ ਵੀ ਕੰਮ ਮਤਲਬ ਦੁਨੀਆਂਦਾਰੀ ਦੇ ਵਿੱਚ ਰਹਿ ਕੇ ਕਰਦਾ ਜੀ, ਦਾਇਰੇ ਦੇ ਵਿੱਚ ਰਹਿ ਕੇ ਕਰਦਾ, ਉਹ ਸਾਰੇ ਲੈਫਟ ਹੈਂਡ ਨਾਲ ਹੀ ਕਰਦਾ ਜੀ।
ਉਹ 'ਚ। ਹੂੰ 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 ਹੂੰ
ਅਤੇ ਡੌਲਿਆਂ ਦਾ ਉਹਦੇ 'ਚ ਜੇਕਰ ਇੱਦਾਂ ਹੋ ਗਿਆ ਸੀ, ਮੇਰੇ ਡੌਲੇ ਡੂਲੇ ਬਣਦੇ ਨਹੀਂ, ਤੁਹਾਨੂੰ ਪਤਾ ਹੀ ਹੈ ਸਿਹਤ ਮੇਰੀ, ਅਤੇ ਜੇ ਮੈਂ ਜਿੰਮ ਵੀ ਲੱਗ ਗਿਆ ਫਿਰ ਵੀ ਨਹੀਂ ਬਣਨੇ ਜੀ।
<laughs> ਹੂੰ
ਅਤੇ ਕਈ ਇੱਦਾਂ ਹੁੰਦੇ ਵੀ ਆਪਾਂ ਇੱਦਾਂ ਨਹੀਂ ਕਹਿ ਰਹੇ ਵੀ ਹੈ ਨਾ ਵੀ ਇਹ ਚੀਜ਼ ਮਾੜੀ ਹੈ ਜੀ, ਵੀ ਕਈ ਨਾ ਜ਼ੋਰ ਲਾ ਕੇ ਵੀ ਉਹ ਚੀਜ਼ ਨਹੀਂ ਕਰ ਸਕਦੇ ਹੁੰਦੇ ਜਿਹੜੀ ਮੈਂ ਮਤਲਬ ਮੈਨੂੰ ਇੱਦਾਂ ਲੱਗਦਾ ਵੀ ਮੈਂ ਖੱਬੇ ਹੱਥ ਨਾਲ ਹੀ ਕਰੀ ਜਾਂਦਾ ਰਹਿਣਾ, ਮੈਨੂੰ ਪਤਾ ਨਹੀਂ ਲੱਗਦਾ ਉਹ ਚੀਜ਼,
ਹੂੰ।
ਮਤਲਬ ਲੈਫਟ ਹੈਂਡ ਨਾਲ ਕਰੀ ਜਾਂਦਾ ਰਹਿਣਾ ਜੀ।
ਮੈਨੂੰ ਸੁਣਾਓਗੇ ਉਹ ਗੀਤ?
ਹਾਂਜੀ ਹਾਂਜੀ, ਉਹ ਇੱਦਾਂ ਸੀਗਾ ਜੀ। ਹੋ ਚੰਡੀਗੜ੍ਹੋਂ ਮਾਨਸਾ ਦੀ ਵਾਟ ਦੇਖ ਲੈ, ਹਉ ਲੀਰਾਂ ਦੀ ਮਰਾਉਂਦਾ ਮੁੰਡਾ ਲਾਟ ਵੇਖ ਲੈ। ਹੋ ਚੰਡੀਗੜ੍ਹੋਂ ਮਾਨਸਾ ਦੀ ਵਾਟ ਦੇਖ ਲੈ, ਲੀਰਾਂ ਦੀ ਮਰਾਉਂਦਾ ਮੁੰਡਾ ਲਾਟ ਦੇਖ ਲੈ। ਦੇਖ ਗੱਭਰੂ ਨੂੰ ਘਟਦਾ ਏ ਹਾਟ ਵੇਖ ਲੈ, ਦੇਖ ਗੱਭਰੂ ਨੂੰ ਘਟਦਾ ਏ ਹਾਟ ਵੇਖ ਲੈ। ਛਾਲ ਨਵੇਂ ਸਾਲ ਵਿੱਚ ਮੈਂ ਚਕਾਤੀ ਬੱਲੀਏ। ਹੋ ਕਈ ਡੌਲਿਆਂ ਦਾ ਜ਼ੋਰ ਲਾ ਕੇ ਫੇਲ ਹੋ ਗਏ, ਮੈਂ ਪੁੱਠੇ ਹੱਥ ਨਾਲ ਦੁਨੀਆ ਘੁਮਾਤੀ ਬੱਲੀਏ। ਡੌਲਿਆਂ ਦਾ ਜ਼ੋਰ ਲਾ ਕੇ ਫੇਲ ਹੋ ਗਏ, ਮੈਂ ਪੁੱਠੇ ਹੱਥ ਨਾਲ ਦੁਨੀਆ ਘੁਮਾਤੀ ਬੱਲੀਏ। ਤੇ ਇਹਦੇ ਮੇਰਾ ਫੇਵਰੇਟ ਅੰਤਰਾ ਸੀਗਾ ਜੀ, ਉਹ ਕਹਿੰਦਾ ਸੀ ਕਿ ਲੋਕਾਂ ਦੇ ਜੋ ਹੱਕ ਰੱਖ ਰੱਖ ਬਣਿਆ ਸ਼ਾਹੂਕਾਰ ਨਹੀਂ ਉਹ ਕੋਈ, Lucky Mansa ਤਾਂ ਵੀਰੇ ਤੁਹਾਡੇ ਚਰਨਾਂ ਦੀ ਧੂੜ ਕਲਾਕਾਰ ਨਹੀਂ ਉਹ ਕੋਈ। ਮੈਂ ਤਾਂ ਥੋੜਾ ਬਹੁਤਾ ਗਾਵਾਂ ਸੁਰੀ ਉੱਚਾ ਨੀਵਾਂ ਲਾਵਾਂ, ਥੋੜਾ ਬਹੁਤਾ ਗਾਵਾਂ ਸੁਰੀ ਉੱਚਾ ਨੀਵਾਂ ਲਾਵਾਂ, ਨੀਂਦ ਗੈਰਾਂ ਦੀ ਆ ਫੇਰ ਵੀ ਉਡਾਤੀ ਬੱਲੀਏ। ਹੋ ਕਈ ਡੌਲਿਆਂ ਦਾ ਜ਼ੋਰ ਲਾ ਕੇ ਫੇਲ ਹੋ ਗਏ, ਮੈਂ ਪੁੱਠੇ ਹੱਥ ਨਾਲ ਦੁਨੀਆ ਘੁਮਾਤੀ ਬੱਲੀਏ।
ਮਤਲਬ ਇਹ ਮੋਟੀਵੇਟ ਕਰਨ ਵਾਲਾ ਗਾਣਾ ਹੈ, ਹਨਾ?
ਹਾਂਜੀ ਹਾਂਜੀ ਹਾਂਜੀ।
ਇਹਦਾ ਮਤਲਬ ਤੁਸੀਂ ਮੈਨੂੰ ਸਮਝਾਓਗੇ ਅੱਖਰ ਅੱਖਰ ਦੇ ਨਾਲ?
ਇਹ ਮਤਲਬ ਇੱਦਾਂ ਸੀ, ਇਹ ਫਿਲਹਾਲ ਤਾਂ ਮੇਰੇ ਉੱਤੇ ਹੀ ਹੈ ਜੀ ਇਹ ਸਾਰਾ ਗਾਣਾ। ਇਹ ਮਤਲਬ ਮੈਂ ਇੱਦਾਂ ਨਹੀਂ ਕਹਿ ਰਿਹਾ ਵੀ ਕੋਈ ਇਹਨੂੰ ਆਪਣੇ ਉੱਪਰ ਲਵੇ ਵੀ ਮੈਂ ਪੁੱਠੇ ਹੱਥ ਨਾਲ ਘੁਮਾਤੀ, ਆਪਾਂ ਨਹੀਂ ਕਹਿ ਰਹੇ ਵੀ ਕਿਸੇ ਨੂੰ ਤੁਸੀਂ ਆਪਣੇ ਉੱਤੇ ਲਓ ਵੀ ਤੁਸੀਂ ਪੁੱਠੇ ਹੱਥ ਨਾਲ ਘੁਮਾਓ, ਹੈ ਨਾ ਜੀ ਦੁਨੀਆ ਤੇ, ਕਿਉਂਕਿ ਮੈਂ ਆਪਣਾ ਇੱਕ ਹੱਥ ਨਾਲ ਹੀ ਵਰਕ ਕਰਦਾ ਜੀ ਲੈਫਟ ਹੈਂਡ ਨਾਲ, ਕਿਉਂਕਿ ਇਹ ਗਾਣਾ ਮੇਰੇ ਉੱਤੇ ਹੀ ਹੈ ਜੀ।
ਹੂੰ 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 ਹੂੰ
ਹੁਣ ਜਿਹੜਾ ਅਗਲਾ ਗਾਣਾ ਮੇਰਾ ਆਉਣ ਵਾਲਾ ਉਹ ਲੋਕਾਂ ਉੱਤੇ ਆ, ਮਤਲਬ ਉਹ ਲੋਕ ਆਪਣੇ ਉੱਤੇ ਲੈਣਗੇ ਵੀ ਠੀਕ ਹੈ ਸਾਡੇ ਨਾਲ ਇਹ ਚੀਜ਼ ਬੀਤੀ ਹੈ ਜੀ।
ਹੂੰ
ਹੁਣ ਮੈਂ ਤੁਹਾਨੂੰ ਉਹ ਗਾਣਾ ਸੁਣਾਉਣਾ, ਉਹ ਕਿੱਦਾਂ ਜਿਹੜਾ ਰਿਲੀਜ਼ ਹੋਣ ਵਾਲਾ ਜੀ, ਉਹ ਕਹਿੰਦਾ ਸੀ
ਹੂੰ ਹੂੰ।
ਕਈ ਛੱਡ ਗਏ ਸੀ ਯਾਰ ਨੀ ਕਰੀਬੀ ਕਰਕੇ, ਕਈ ਟੁੱਟ ਗਏ ਸੀ ਗੈਸਟ ਗਰੀਬੀ ਕਰਕੇ। ਕਈ ਛੱਡ ਗਏ ਸੀ ਯਾਰ ਨੀ ਕਰੀਬੀ ਕਰਕੇ, ਕਈ ਟੁੱਟ ਗਏ ਸੀ ਗੈਸਟ ਗਰੀਬੀ ਕਰਕੇ। ਕਈ ਲੰਘ ਜਾਂਦੇ ਪਾਸਾ ਮੂੰਹ ਕਰ ਪਰੇ ਨੀ, ਕਿਤੇ ਮੰਗ ਲੈ ਨਾ ਪੈਸੇ ਸਾਲਾ ਆਉਂਦਾ ਘਰੇ ਨੀ। ਹੋ ਵਾਜੇ ਨਾਲ ਫਿਰਦਾ ਏ ਮੱਥਾ ਮਾਰਦਾ, ਕੀ ਖੱਟ ਲੂਗਾ ਕਹਿੰਦੇ ਕਲਾਕਾਰ ਬਣ ਕੇ। ਹੋ ਮੇਰੀ ਹਾਰੀ ਉੱਤੇ ਤਾੜੀਆਂ ਵਜਾਉਣ ਵਾਲਿਓ, ਹੋ ਮੇਰੀ ਜਿੱਤ ਉੱਤੇ ਆਉਂਗੇ ਨਚਾਰ ਬਣ ਕੇ। ਹਾਰੀ ਉੱਤੇ ਤਾੜੀਆਂ ਵਜਾਉਣ ਵਾਲੇ ਹੋ, ਮੇਰੀ ਜਿੱਤ ਉੱਤੇ ਆਉਂਗੇ ਨਚਾਰ ਬਣ ਕੇ।
ਕਿਆ ਬਾਤ ਹੈ!
ਇਹ ਮਤਲਬ ਅੰਤਰੇ ਇਹਦੇ ਹੋਰ ਵੀ ਨਹੀਂ ਤੇ ਮਤਲਬ ਇੱਕ ਹੀ ਆਪਾਂ ਉਹ ਕਰਾਂਗੇ।
ਹਾਂ। ਹੂੰ।
ਮਤਲਬ ਲੋਕਾਂ ਦੀ ਆਉਣ ਵਾਲੇ ਨੇ ਅੱਗੇ ਗਾਣੇ, ਹੋਰ ਬਹੁਤ ਨੇ ਗਾਣੇ ਇੱਦਾਂ ਦੇ ਜਿਹੜੇ ਰਿਲੀਜ਼ ਕਰਨੇ ਆਪਾਂ ਕਰ ਰਹੇ ਹਾਂ ਹੌਲੀ ਹੌਲੀ।
ਹੂੰ। ਹੂੰ। ਇੱਕ ਨਾ ਰਿਐਲਿਟੀ ਸ਼ੋਜ਼ ਦਾ ਐਕਚੁਅਲੀ ਰਿਐਲਿਟੀ ਕੀ ਹੁੰਦੀ ਆ? ਮਤਲਬ ਬਹੁਤ ਲੋਕ ਜਾਂਦੇ ਨੇ ਹਨਾ, ਬੜੇ ਬੱਚਿਆਂ ਦੀ, ਆਉਣ ਵਾਲੇ ਨੌਜਵਾਨਾਂ ਦੀ ਬੜੀ ਖੁਆਇਸ਼ ਹੁੰਦੀ ਆ ਹਨਾ ਵੀ ਅਸੀਂ ਵੀ ਟੀਵੀ 'ਤੇ ਆਈਏ ਹਨਾ, ਫੇਮਸ ਹੋ ਜਾਈਏ, ਕਿਉਂਕਿ ਰਿਐਲਿਟੀ ਸ਼ੋਅ ਦੇ ਨਾਲ ਫੇਮਸ ਹੋ ਹੀ ਜਾਂਦਾ।
ਜੀ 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 ਜੀ।
ਬਹੁਤ ਸਾਰੇ ਕਲਾਕਾਰ ਦਿੱਤੇ ਨੇ ਰਿਐਲਿਟੀ, ਬਟ ਐਕਚੁਅਲੀ ਅੱਜ ਕੀ ਰਿਐਲਿਟੀ ਆ ਉਹਨਾਂ ਦੀ?
ਰਿਐਲਿਟੀ ਮੈਮ ਐਕਚੁਅਲੀ ਤਾਂ ਅਸੀਂ ਜਿੱਦਾਂ ਆਪਣਾ ਟੈਲੈਂਟ ਦਿਖਾਉਣ ਹੀ ਜਾਂਦੇ ਜੀ ਉੱਥੇ, ਹੈ ਨਾ ਵੀ ਚਲੋ ਅਸੀਂ ਦੇਖ ਲਈਏ ਆਪਣੇ ਆਪ ਨੂੰ ਅਸੀਂ ਕਿੰਨੇ ਕੁ ਪਾਣੀ 'ਚ।
ਹੂੰ। ਹੂੰ।
ਅਤੇ ਜਦੋਂ ਅਸੀਂ ਜਾਂਦੇ ਹਾਂ, ਅਸੀਂ ਇੱਦਾਂ ਹੁੰਦਾ ਵੀ ਅਸੀਂ ਐਕਸਪੀਰੀਅੰਸ ਹੀ ਕਰਨਾ, ਅਸੀਂ ਆਪਣੇ ਆਪ ਨੂੰ ਲੈ ਕੇ ਜਾਂਦੇ ਵੀ। ਅਤੇ ਉੱਥੋਂ ਜਦੋਂ ਅਸੀਂ ਦੇਖਦੇ ਨਾ ਵੀ ਅਸੀਂ ਤਾਂ ਚਲੋ ਕੁਛ ਵੀ ਨਹੀਂ ਗਾਉਣ ਵਾਲੇ, ਜਿਹੜੇ ਸਾਥੋਂ ਬੈਟਰ ਗਾਉਣ ਵਾਲੇ ਆ, ਸਾਥੋਂ 10 ਗੁਣਾ ਵਧੀਆ ਗਾਉਣ ਵਾਲੇ, ਜਦੋਂ ਉਹ ਬਾਹਰ ਹੁੰਦੇ ਨੇ ਨਾ ਰਿਐਲਿਟੀ ਸ਼ੋਅ 'ਚੋਂ ਜੀ।
ਹੂੰ।
ਮੈਂ ਇੱਦਾਂ ਨਹੀਂ ਕਹਿ ਰਿਹਾ ਵੀ ਮੈਂ ਬਾਹਰ ਹੋ ਰਿਹਾ ਜਾਂ ਜੱਜਾਂ ਨੇ ਆਪਾਂ ਨੂੰ ਇੱਦਾਂ ਕਹਿ ਤਾ ਨਾ, ਕੁਛ ਵੀ ਕਹਿ ਤਾ ਵੀ ਹੋਰ ਮਿਹਨਤ ਕਰੋ। ਅਸੀਂ ਤਾਂ ਮਿਹਨਤ ਹੀ ਕਰਨੀ ਹੈ, ਸਾਰੀ ਜ਼ਿੰਦਗੀ ਮਿਹਨਤ ਹੀ ਕਰਨੀ ਮੈਮ ਅਸੀਂ।
ਹੂੰ।
ਇੱਕ ਮੇਰੇ ਦੋ ਏਮ ਨੇ ਜੀ ਜ਼ਿੰਦਗੀ ਦੇ, ਇੱਕ ਮੇਰੀ ਮਿਹਨਤ ਅਤੇ ਇੱਕ ਸਿੱਖਣਾ, ਜਿੱਤਣਾ ਮੇਰਾ ਮਕਸਦ ਨਹੀਂ।
ਹੂੰ। ਵਾਹ! ਨਹੀਂ ਤਾਂ ਹਰ ਕੋਈ ਕਹਿੰਦਾ ਕਿ ਮੈਂ ਤਾਂ ਜਿੱਤਣਾ ਹੈ ਨਾ ਜ਼ਿੰਦਗੀ ਦੇ ਵਿੱਚ।
ਹਾਂਜੀ ਜੀ ਜੀ ਜੀ। ਲੋਕੀ ਕਹਿੰਦੇ ਨੇ ਅਸੀਂ ਜਿੱਤਣਾ, ਦੁਨੀਆ ਜਿੱਤਣੀ ਆ, ਅਤੇ ਮੇਰਾ ਸਿਰਫ ਇਹ ਚੀਜ਼ ਸੋਚ ਕੇ ਚੱਲਦਾ ਮੈਂ ਵੀ ਇੱਕ ਤਾਂ ਮੈਂ ਸਿੱਖਣਾ ਅਤੇ ਮਤਲਬ ਐਕਸਪੀਰੀਅੰਸ ਕਰਦੇ ਰਹਿਣਾ ਬਸ ਜ਼ਿੰਦਗੀ ਨੂੰ, ਅਤੇ ਮਿਹਨਤ ਕਰਨੀ ਬਸ, ਹੋਰ ਕੋਈ ਇੰਨਾ ਉਹ ਨਹੀਂ ਹੈਗਾ ਜੀ ਆਪਣਾ ਵੀ ਜਿੱਤਣਾ, ਜਿੱਤ ਕੇ ਕੀ ਲੈ ਜਾਂਗੇ ਜੀ।
ਹੂੰ। ਹੂੰ। ਮਤਲਬ ਤੁਸੀਂ ਮੰਨਦੇ ਹੋ ਕਿ ਰਿਐਲਿਟੀ ਸ਼ੋਅ ਦੇ ਵਿੱਚ ਰਿਐਲਿਟੀ ਘੱਟ ਹੁੰਦੀ ਹੈ?
ਇਹ ਸਿਸਟਮ ਹੈ। ਹਾਂਜੀ, ਰਿਐਲਿਟੀ ਘੱਟ ਹੁੰਦੀ ਹੈ ਜੀ ਉਹਦੇ 'ਚ। ਕਿਉਂਕਿ ਮੈਂ ਐਕਸਪੀਰੀਅੰਸ ਕੀਤਾ ਜੀ ਉਹ ਚੀਜ਼ਾਂ ਨੂੰ। ਮੈਂ ਦੋ ਤਿੰਨ ਵਾਰੀ ਗਿਆ ਅਤੇ ਮੈਨੂੰ ਕਾਫੀ ਜਣਿਆਂ ਨੇ ਕਿਹਾ ਵੀ ਨਹੀਂ ਜਾਣਾ ਨਹੀਂ ਤੂੰ, ਅਤੇ ਮੈਂ ਕਿਹਾ ਆਪਣੇ ਕੋਲ ਟੈਲੈਂਟ ਹੈਗਾ, ਆਪਾਂ ਤਾਂ ਟੈਲੈਂਟ ਹੀ ਦਿਖਾਉਣਾ ਇਕੱਲਾ, ਅਤੇ ਆਪਾਂ ਕਿਹੜਾ ਇੱਦਾਂ ਵੀ ਆਪਾਂ ਜਿੱਤ ਕੇ ਜਾਣਾ, ਟਰੋਫੀ ਲੈ ਕੇ ਆਉਣੀ ਆ।
ਹੂੰ। ਹੂੰ। ਹੂੰ।
ਅਤੇ ਵੀ ਮੈਂ ਐਕਸਪੀਰੀਅੰਸ ਕਰਨਾ ਉਹ ਸਟੇਜ ਨੂੰ ਵੀ ਕਿੱਦਾਂ ਕੀ ਮਾਹੌਲ ਆ ਉੱਥੇ। ਫਿਰ ਜਦੋਂ ਮੈਂ ਦੇਖਦਾ ਹੁੰਦਾ, ਮੈਂ ਇੱਦਾਂ ਨਹੀਂ ਦੇਖਦਾ ਵੀ ਮੈਂ ਬਾਹਰ ਹੋ ਗਿਆ, ਅਤੇ ਜਦੋਂ ਮੇਰੇ ਤੋਂ ਵਧੀਆ ਗਾਉਣ ਵਾਲੇ ਬਾਹਰ ਹੁੰਦੇ, ਮੈਂ ਉਹਨੂੰ ਉਦੋਂ ਦੁੱਖ ਲੱਗਦਾ ਵੀ ਨਹੀਂ ਯਾਰ ਮੈਂ ਹੁਣ ਜਾਣਾ ਹੀ ਨਹੀਂ, ਹੁਣ ਮੈਂ ਆਪ ਹੀ ਕਰਨਾ ਜੋ ਵੀ ਕਰਨਾ।
ਹੂੰ। ਹੂੰ।
ਇੱਦਾਂ ਹੁੰਦਾ।
ਹੂੰ। ਲੱਕੀ, ਤੁਸੀਂ ਮਾਨਸਾ ਤੋਂ ਆਉਂਦੇ ਹੋ ਹਨਾ, ਸਿੱਧੂ ਮੂਸੇਵਾਲਾ ਮਾਨਸਾ ਤੋਂ ਸੀਗੇ।
ਜੀ ਜੀ
ਹੁਣ ਸਾਰੇ ਯਾਦ ਉਹਨੂੰ ਜ਼ਿਆਦਾਤਰ ਛੋਟੇ ਸਿੱਧੂ ਨੂੰ ਦੇਖ ਕੇ ਜ਼ਿਆਦਾ ਕਰਦੇ ਨੇ, ਤੁਹਾਡੇ ਕੀ ਵਿਚਾਰ ਨੇ ਉਹਨੂੰ ਲੈ ਕੇ?
ਜੀ ਜੀ ਜੀ।
ਮੇਰੇ ਤਾਂ ਜੀ ਮਤਲਬ ਸਾਡੀ ਤਾਂ ਸੋਚ ਉੱਥੋਂ ਤੱਕ ਜਾਂਦੀ ਨਹੀਂ, ਕਿਉਂਕਿ ਉਹ ਬਹੁਤ ਵੱਡੀ ਹਸਤੀ ਸੀਗੇ ਜਿਹੜੇ ਮਤਲਬ ਸੋਚ ਵੀ ਨਹੀਂ ਸਕਦੇ ਜੀ ਅਸੀਂ।
ਹੂੰ
ਅਸੀਂ ਪਹਿਲਾਂ ਸੋਚ ਲੈਂਦੇ ਹਾਂ, ਮਾੜਾ ਸੋਚ ਲੈਂਦੇ ਹਾਂ, ਜਦੋਂ ਉਹ ਚੀਜ਼, ਜਦੋਂ ਹੁਣ ਸਿੱਧੂ ਵੀਰੇ ਨੂੰ ਹੈ ਨਾ ਸਾਰੇ ਕਈ ਇੱਦਾਂ ਕਰਦੇ ਸੀਗੇ ਜੀ, ਟੋਟ ਮਾਰਦੇ ਹੁੰਦੇ ਸੀ ਹੈ ਨਾ ਜੀ, ਅਤੇ ਹੱਥਾਂ 'ਚੋਂ ਮੈਕ ਖੋਹ ਲੈਂਦੇ ਸੀ ਬਾਈ ਦੇ ਹੱਥਾਂ 'ਚੋਂ, ਅਤੇ ਬਹੁਤ ਲੋਕ ਮਾੜਾ ਹੀ ਬੋਲਦੇ ਸੀ। ਫਿਰ ਜਦੋਂ ਉਹ ਗਿਆ ਉਹਨੇ ਐਸੀ ਛਾਪ ਛੱਡੀ, ਹੁਣ ਦਿਲਾਂ 'ਚੋਂ ਨਿਕਲਦਾ ਨਹੀਂ ਬਾਈ।
ਹੂੰ ਹੂੰ
ਇੱਦਾਂ ਦੀ ਚੀਜ਼ ਮਤਲਬ ਹੈਗੀ ਵੀ ਮਤਲਬ ਉਹ ਚੀਜ਼ ਨਹੀਂ ਸੋਚਣੀ ਚਾਹੀਦੀ ਆਪਾਂ ਨੂੰ, ਨੈਗੇਟਿਵ ਨਹੀਂ ਸੋਚਣਾ ਚਾਹੀਦਾ ਕਿਸੇ ਬਾਰੇ। ਜੇ ਤੁਸੀਂ ਚੰਗਾ ਨਹੀਂ ਸੋਚ ਸਕਦੇ ਨਾ, ਮਾੜਾ ਵੀ ਨਾ ਸੋਚੋ ਕਿਸੇ ਬਾਰੇ।
ਹੂੰ
ਮੇਰੀ ਇਹ ਚੀਜ਼ ਹੁੰਦੀ ਜੀ। ਅਤੇ ਹਮੇਸ਼ਾ ਆਪਾਂ ਤਾਂ ਇਹ ਕਹਿੰਦੇ ਵੀ ਵਧੀਆ ਜੀ ਹੈ ਨਾ, ਪਰਮਾਤਮਾ ਨੇ ਦੁਬਾਰੋਂ ਬੇਬੇ ਬਾਪੂ ਦੀ ਸੁਣੀ ਅਤੇ ਸਾਨੂੰ ਇਹ ਚੀਜ਼ ਬਾਰੇ ਬਹੁਤ ਖੁਸ਼ੀ ਹੋਈ ਜੀ, ਇਹ ਚੀਜ਼ ਲੈ ਕੇ ਜੀ।
ਹੂੰ। ਨਾ ਬੜਾ ਕੰਪੈਰੀਜ਼ਨ ਉਹਨਾਂ ਹਲੇ ਮੈਨੂੰ ਲੱਗਦਾ ਹਾਲੇ ਤਾਂ ਉਹਨੇ ਸੁਰਤ ਵੀ ਨਹੀਂ ਸਾਂਭੀ ਹੈਗੀ, ਕੰਪੈਰੀਜ਼ਨ ਹੁਣੀ ਤੋਂ ਸ਼ੁਰੂ ਹੋ ਗਿਆ।
ਜੀ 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 ਜੀ। ਜੀ ਜੀ, ਨਹੀਂ ਨਹੀਂ, ਇੱਦਾਂ ਦਾ ਆਪਾਂ ਕੁਛ ਕਹਿ ਨਹੀਂ ਸਕਦੇ ਇਹ ਚੀਜ਼ ਬਾਰੇ। ਹੁਣ ਚਲੋ ਲੋਕਾਂ ਦੀ ਸੋਚਣੀ ਹੈ ਨਾ, ਚਲੋ ਵਧੀਆ ਗੱਲ ਆ ਜੀ।
ਹੂੰ
ਅਤੇ ਪਰ ਆਪਾਂ ਇੱਦਾਂ ਕਹਿੰਦੇ ਵੀ ਉਹਦੇ ਮਾਂ ਬਾਪ ਨੂੰ ਅਤੇ ਦੁਬਾਰੋਂ ਰੱਬ ਨੇ ਉਹਨਾਂ ਦੀ ਸੁਣੀ, ਮੈਨੂੰ ਤਾਂ ਇਹ ਚੀਜ਼ ਲੱਗਦੀ ਹੈ ਵੀ ਵਧੀਆ ਖੁਸ਼ੀ ਵਾਲੀ ਗੱਲ ਹੈ ਜੀ। ਆਪਾਂ ਕੰਪੈਰੀਜ਼ਨ ਨਹੀਂ ਕਰਦੇ ਕਿਸੇ ਨਾਲ ਵੀ ਜੀ।
ਹੂੰ
ਅਤੇ ਮੈਨੂੰ ਤਾਂ ਇੱਦਾਂ ਹੁੰਦਾ, ਮੈਂ ਤਾਂ ਵਧੀਆ ਪਿਆਰ ਨਾਲ ਵੀ ਬੱਚਾ ਹੈ ਨਾ ਜੀ, ਅਤੇ ਹੌਲੀ ਹੌਲੀ ਵੱਡਾ ਹੋ ਕੇ ਉਹਨੇ ਪਤਾ ਨਹੀਂ ਕੀ ਕਰਨਾ।
ਹੂੰ <laughs>
<laughs> ਕੰਪੈਰੀਜ਼ਨ ਨਹੀਂ ਕਰ ਸਕਦੇ ਆਪਾਂ ਇਹ ਚੀਜ਼।
ਹੂੰ। ਲੱਕੀ, ਜਦੋਂ ਹੁਣ ਤੁਸੀਂ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਵਿਚਰਦੇ ਹੋ, ਕੀ ਆਪਣਾ ਕਿਉਂਕਿ ਮੈਂ ਜਦੋਂ ਤੁਹਾਨੂੰ ਲਾਸਟ ਟਾਈਮ ਮਿਲੀ ਸੀ ਤੇ ਹੁਣ ਤੁਹਾਡੀ ਦਿੱਖ 'ਚ ਵੀ ਬਹੁਤ ਚੇਂਜ ਆਇਆ। ਇਹ ਚੰਡੀਗੜ੍ਹ ਦਾ ਲੱਗ ਗਿਆ ਥੋੜਾ ਉਹ?
ਜੀ। ਨਹੀਂ ਨਹੀਂ, ਚੰਡੀਗੜ੍ਹ ਤਾਂ ਮੈਨੂੰ ਹਜੇ ਥੋੜ੍ਹਾ ਟਾਈਮ ਹੀ ਹੋਇਆ ਜੀ, 2 ਕੁ ਮਹੀਨੇ ਹੋਏ ਚੰਡੀਗੜ੍ਹ ਤਾਂ ਜੀ।
ਹਾਂ।
ਬਾਕੀ ਹੌਲੀ ਹੌਲੀ ਮੈਂ ਨਾ ਜੀ ਵੱਡਾ ਹੁੰਦਾ ਗਿਆ ਜੀ, ਹੁਣ ਮੈਨੂੰ ਥੋੜ੍ਹੀ ਮੈਚਿਓਰ ਹੋਣ ਲੱਗ ਗਿਆ ਜੀ ਲੋਕਾਂ ਦੇ ਵਿੱਚ ਰਹਿ ਰਹਿ ਕੇ।
ਹੂੰ
ਅਤੇ ਬਾਕੀ ਪਹਿਲਾਂ ਇੱਦਾਂ ਸੀਗਾ ਜੀ, ਹੁਣ ਥੋੜ੍ਹਾ ਜਿਹਾ ਗਾਣਾ ਗੁਣਾ ਕਰਕੇ ਅਤੇ ਉੱਦਾਂ ਵੀ ਹੁਣ ਕਈ ਕਹਿੰਦੇ ਵੀ ਕੱਪੜੇ ਲੀੜੇ ਪਾ ਕੇ ਰੱਖਦੇ, ਪਹਿਲਾਂ ਮੇਰੇ ਲੋਅਰਾਂ ਹੀ ਪਾਈਆਂ ਹੁੰਦੀਆਂ ਸੀ ਪਾਟੀਆਂ ਜੀ, ਉਹੀ ਮੰਮੀ ਸਿਉਂ ਸਿਉਂ ਕੇ ਦੇਈ ਜਾਂਦੀ ਸੀ।
ਹੂੰ
ਹੁਣ ਚਲੋ ਪਰਮਾਤਮਾ ਨੇ ਥੋੜ੍ਹੀ ਬਹੁਤੀ ਸੁਣੀ ਜੀ, ਥੋੜ੍ਹੀ ਬਹੁਤੀ ਪਾਉਣ ਜੋਗੇ ਹੋ ਗਈ ਤਾਂ ਪਾ ਲੈਂਦੇ ਜੀ।
ਹਾਂ। ਹੂੰ। ਅੱਛਾ, ਹੁਣ ਮੰਮੀ ਨੂੰ ਸ਼ੌਕ ਪੂਰੇ ਕਰਦੇ ਹੋ ਮੰਮੀ ਦੇ?
ਹਾਂਜੀ ਹਾਂਜੀ।
ਹੂੰ।
ਬਾਕੀ ਉਹਨਾਂ ਦਾ ਕੋਈ ਸ਼ੌਂਕ ਨਹੀਂ ਜੀ,
ਹਾਂ।
ਉਹਨਾਂ ਦਾ ਸ਼ੌਂਕ ਨਹੀਂ ਕੋਈ, ਅਤੇ ਉਹਨਾਂ ਦਾ ਇੱਕ ਏਮ ਆ ਜੀ ਬਸ ਵੀ ਮੇਰਾ ਪੁੱਤ ਆ ਜਿਹੜਾ ਉਹ ਮਤਲਬ ਬੁਲੰਦੀਆਂ ਛੂਵੇ ਬਸ, ਉਹ ਕਾਮਯਾਬ ਹੋਵੇ। ਉਹਨਾਂ ਨੂੰ ਕੋਈ ਖਾਣ ਪੀਣ ਦਾ ਨਹੀਂ, ਕੋਈ ਪਹਿਨਣ ਦਾ ਨਹੀਂ, ਕੋਈ ਵੱਡੇ ਘਰ ਦਾ ਨਹੀਂ, ਕੋਈ ਗੱਡੀ ਦੀ ਨਹੀਂ, ਉਹਨਾਂ ਨੂੰ ਕਾਸੇ ਚੀਜ਼ ਦੀ ਲੋੜ ਨਹੀਂ।
ਹੂੰ ਹੂੰ
ਉਹਨਾਂ ਨੂੰ ਇੱਦਾਂ ਹੁੰਦਾ ਵੀ ਮੇਰਾ ਪੁੱਤ ਖੁਸ਼ ਆ, ਇਹ ਕਾਮਯਾਬ, ਲੋਕ ਇਹਨੂੰ ਪਿਆਰ ਕਰਦੇ ਨੇ, ਤਾਂ ਬਸ ਉਹ ਖੁਸ਼ ਆ, ਇੰਨੇ 'ਚ ਖੁਸ਼ ਨੇ ਜੀ ਉਹ।
ਹੂੰ। ਕਹਿੰਦੇ ਨੇ ਮੰਮੀ ਨੂੰ ਤੁਹਾਡੇ ਆ ਕੇ ਕਿ ਤੁਹਾਡਾ ਪੁੱਤ ਬਹੁਤ ਸੋਹਣਾ ਗਾਉਂਦਾ?
ਜੀ ਜੀ, ਬਹੁਤ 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 ਜੀ। ਅਤੇ ਸਾਡੇ ਨਾ ਉੱਥੇ ਗਲੀ 'ਚ ਟਰੈਕਟਰ ਖੜ੍ਹਾ ਸੀਗਾ ਜੀ, ਅਤੇ ਟਰੈਕਟਰ 'ਤੇ ਕਿਸੇ ਨੇ ਮੇਰਾ ਗਾਣਾ ਲਾ ਤਾ ਜੀ ਉੱਥੇ <laughs> ਜਵਾਕਾਂ ਨੇ, ਜਵਾਕ ਬਹੁਤ ਪਿਆਰ ਕਰਦੇ ਨੇ ਜੀ ਗਲੀ ਦੇ, ਅਤੇ ਉੱਥੇ ਟਰੈਕਟਰ ਲਾ ਤਾ, ਮੇਰੀ ਮੰਮੀ ਬਾਹਰ ਭੱਜ ਗਈ ਜੀ ਟਰੈਕਟਰ ਕੋਲੇ, ਅਤੇ ਉਹਨੇ ਮੇਰੀ ਮੰਮੀ ਨੇ ਮੈਨੂੰ ਆ ਕੇ ਦੱਸਿਆ, ਕਹਿੰਦੀ ਗਾਣਾ ਚੱਲੀ ਜਾਂਦਾ ਜੀ, ਪੂਰਾ ਖੁਸ਼ ਹੋਏ ਜੀ।
ਹਾਂ। ਹਾਂ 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 ਹਾਂ।
ਅਤੇ ਫਿਰ ਮੈਨੂੰ ਇਹ ਚੀਜ਼ ਉਹ ਲੱਗੀ ਵੀ ਬਸ ਠੀਕ ਹੈ, ਮੰਮੀ ਨੂੰ ਇੱਦਾਂ ਦੀ ਚੀਜ਼ਾਂ ਹੀ ਦੇਣੀਆਂ ਆਪਾਂ, ਵੀ ਮੇਰੀ ਮਾਂ ਖੁਸ਼ ਹੋਣੀ ਚਾਹੀਦੀ ਹੈ, ਪੈਸਿਆਂ ਨਾਲ ਨਹੀਂ ਖੁਸ਼ ਕਰਨਾ ਆਪਾਂ।
ਹੂੰ।
ਵੀ ਉਹਨੂੰ ਇੱਦਾਂ ਹੋਣਾ ਚਾਹੀਦਾ ਮੇਰੇ ਮੁੰਡੇ ਦੀ ਤਰੱਕੀ ਹੋ ਰਹੀ ਹੈ, ਲੋਕ ਪਿਆਰ ਕਰ ਰਹੇ ਨੇ, ਤਾਂ ਉਹ ਬਸ ਇੱਦਾਂ ਖੁਸ਼।
ਪ੍ਰਾਊਡ।
ਹਾਂਜੀ ਹਾਂਜੀ। ਮੇਰੀ ਬੇਬੇ ਵੀ ਇੱਦਾਂ ਹੀ ਕਹਿੰਦੀ ਹੁੰਦੀ ਸੀਗੀ, ਉਹ ਇੱਕੋ ਹੀ ਗੱਲ ਕਹਿੰਦੀ ਸੀ ਅਤੇ ਵੀ ਮੇਰਾ ਪੁੱਤ ਵੱਡਾ ਬਣੂਗਾ, ਮੇਰਾ ਪੁੱਤ ਵੱਡਾ ਬਣੂਗਾ।
ਹਾਂ। ਹਾਂ।
ਅਤੇ ਉਹ ਮੇਰੀ ਬੇਬੇ ਦੀ ਗੱਲ ਸੱਚ ਹੁੰਦੀ ਜਾ ਰਹੀ ਹੈ ਜੀ ਹੁਣ।
ਮੈਂ ਮਿਲੀ ਸੀ ਉਹਨਾਂ ਨੂੰ, ਮੈਨੂੰ ਚੇਤੇ ਉਹਨਾਂ ਦੇ ਨਾਲ ਮੁਲਾਕਾਤ, ਤੇ ਮੈਨੂੰ ਉਦੋਂ ਉਹ ਕਹਿੰਦੇ ਸੀਗੇ ਕਿ ਦੁਬਾਰਾ ਆਈ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਚਲੋ ਸਬੱਬੀ ਉਹਨਾਂ ਦੇ ਨਾਲ ਮਿਲਣ ਤਾਂ ਨਹੀਂ ਹੋਇਆ, ਪਰ ਉਹਨਾਂ ਨਾਲ ਗੱਲਾਂ ਬਹੁਤ ਸੋਹਣੀਆਂ ਸੋਹਣੀਆਂ ਕੀਤੀਆਂ।
ਜੀ ਜੀ ਜੀ।
ਇੱਕ ਹੁੰਦਾ ਨਾ ਕਿ ਜਦੋਂ ਵੱਡੇ ਬਜ਼ੁਰਗ ਸਾਡੇ ਨਾਲ ਹੁੰਦੇ ਨੇ ਤੇ ਬਹੁਤ ਸਾਰੀਆਂ ਚੀਜ਼ਾਂ ਉਹ ਆਪਾਂ ਨੂੰ ਸਮਝਾਉਂਦੇ ਨੇ, ਤਾਂ ਬੇਬੇ ਦੀ ਕਿਹੜੀ ਕਹੀ ਹੋਈ ਗੱਲ ਜਿਹੜੀ ਚੇਤੇ ਕਰੀ ਹੋਈ ਆ?
ਜੀ ਜੀ। ਜੀ ਜੀ ਜੀ। ਜੀ ਜੀ ਜੀ। ਬੇਬੇ ਤਾਂ ਜੀ ਮੈਨੂੰ ਇੱਕ ਗੱਲ ਕਹਿੰਦੀ ਹੁੰਦੀ ਸੀਗੀ ਜੀ ਵੀ ਤੂੰ ਮਿਹਨਤ ਕਰ ਅਤੇ ਵੀ ਕੁਛ ਬਣ ਕੇ ਦਿਖਾ।
ਹੂੰ। ਹੂੰ।
ਅਤੇ ਮੈਂ ਬਸ ਇਹੀ ਚੀਜ਼ ਨੂੰ ਲੈ ਕੇ ਚੱਲਿਆ ਹੋਇਆ ਜੀ ਮੇਰੀ ਬੇਬੇ ਨੂੰ ਵੀ ਉਹਨਾਂ ਦੇ ਵੀ ਸੁਪਨੇ ਹੁਣ ਮੈਨੂੰ ਇੱਦਾਂ ਲੱਗਦਾ ਵੀ ਬੇਬੇ ਦੇ ਹੁੰਦੇ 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 ਥੋੜ੍ਹੇ ਥੋੜ੍ਹੇ ਸੁਪਨੇ ਪੂਰੇ ਹੋ ਗਏ ਜੀ ਮੇਰੇ, ਬੇਬੇ ਹੋਰਾਂ ਦੇ ਵੀ, ਮੰਮੀ ਹੋਰਾਂ ਦੇ ਵੀ। ਅਤੇ ਬਾਕੀ ਅਜੇ ਲੱਗੇ ਹੋਏ ਆ ਜੀ ਮਿਹਨਤ ਦੇ ਵਿੱਚ ਅਤੇ ਕਰਦੇ ਰਹਾਂਗੇ ਮਿਹਨਤ ਦਾ ਜੀ।
ਹੂੰ। ਦੇਖੀਏ, ਪਾਕਿਸਤਾਨ ਦੇ ਗਾਣੇ ਬਹੁਤ ਅੱਜ ਕੱਲ੍ਹ ਨਾ ਪਪੂਲਰ ਹੋਣ ਲੱਗ ਗਏ।
ਜੀ ਜੀ ਜੀ।
ਕਿਹੜਾ
ਉਹਨਾਂ ਨੂੰ ਸੁਣਦੇ ਵੀ ਨੇ, ਜਿਹੜੇ ਸੁਣਨ ਵਾਲੇ ਨੇ ਉਹ ਹੀ ਸੁਣਦੇ ਨੇ ਜੀ।
ਹਾਂ।
ਅਤੇ ਅਸੀਂ ਉਹਨਾਂ ਨੂੰ ਬਹੁਤ ਮਤਲਬ ਸੁਣ ਸੁਣ ਕੇ ਵੱਡੇ ਹੋਏ ਹਾਂ ਜੀ। ਅਤੇ ਉਹ ਗਾਉਂਦੇ ਵੀ ਰਹਿੰਦੇ, ਅਸੀਂ ਪ੍ਰੈਕਟਿਸ ਵੀ ਕਰਦੇ ਰਹਿੰਦੇ ਜੀ, ਰਿਆਜ਼ ਵੀ ਕਰਦੇ ਰਹਿੰਦੇ ਉਹਨਾਂ ਦਾ ਜੀ।
ਕਿਹੜਾ ਸਭ ਤੋਂ ਜ਼ਿਆਦਾ ਗਾਉਂਦਾ?
ਅਤੇ ਉਹ ਗਾਉਂਦਾ ਹੁੰਦਾ ਜੀ ਮੈਂ ਘਰੇ, ਇਹ ਮੈਂ ਵੋਇਸ ਆਫ ਪੰਜਾਬ 'ਚ ਵੀ ਗਾਇਆ ਸੀਗਾ ਜੀ। ਸੱਜਣਾ ਮਾਇਆ ਹੈ ਕਰੇ ਕੋਈ ਗੱਲ ਵਫਾਵਾਂ ਦੀ, ਕਰੇ ਕੋਈ ਗੱਲ ਵਫਾਵਾਂ ਦੀ, ਮੈਂ ਯਾਦ ਆਵਾਂ ਤੇ ਰੋਵੀਂ ਨਾ, ਵਿਛੋੜਾ ਸਾਰੀ ਉਮਰਾਂ ਦਾ, ਵਿਛੋੜਾ ਸਾਰੀ ਉਮਰਾਂ ਦਾ, ਮੈਂ ਪਾ ਜਾਵਾਂ ਤੇ ਰੋਵੀਂ ਨਾ, ਕਰੇ ਕੋਈ ਗੱਲ ਵਫਾਵਾਂ ਦੀ।
ਤੁਹਾਡੇ ਫੇਵਰੇਟ ਸਿੰਗਰ ਕੌਣ ਹੈ ਵੈਸੇ?
ਫੇਵਰੇਟ ਤਾਂ ਜੀ ਕੋਈ ਨਹੀਂ ਜੀ ਸਿੰਗਰ ਮੈਂ ਨਹੀਂ ਨਹੀਂ, ਫੇਵਰੇਟ ਮੇਰੀ ਕੋਈ ਵੀ ਚੀਜ਼ ਨਹੀਂ ਦੁਨੀਆ 'ਚ ਮੇਰੀ ਮਾਂ ਤੋਂ ਬਗੈਰ।
ਕੋਈ ਵੀ ਨਹੀਂ ਹੈ? ਸਿਰਫ ਮਾਂ ਫੇਵਰੇਟ?
ਹਾਂ।
ਜਿਹਦੇ ਗਾਣੇ ਤੁਹਾਨੂੰ ਮਤਲਬ ਬਹੁਤ ਐਵੇਂ ਲੱਗਦੇ?
ਨਹੀਂ, ਸੁਣਦਾ ਮੈਂ ਸਾਰਿਆਂ ਨੂੰ ਮੈਮ, ਮਤਲਬ ਜਿਹੜੇ ਦਿਲ ਨੂੰ ਲੱਗਦੇ, ਚੰਗੇ ਲੱਗਦੇ, ਵੀ ਅਸੀਂ ਇੱਦਾਂ ਹੁੰਦਾ ਵੀ ਅਸੀਂ ਮਿਹਨਤ ਕਰਕੇ ਇਹ ਚੀਜ਼ ਨੂੰ ਗਾ ਸਕਦੇ ਹਾਂ, ਉਹਨਾਂ ਨੂੰ ਸੁਣਦੇ ਹਾਂ, ਪਰ ਫੇਵਰੇਟ ਨਹੀਂ ਆਪਾਂ ਰੱਖਿਆ ਜੀ।
ਹਾਂ। ਹੂੰ।
ਫੇਵਰੇਟ ਜਾਂ ਬਸ ਸਾਡੇ ਸਿੱਧੂ ਮੂਸੇਵਾਲੇ ਦੀ ਮਾਨਸਾ ਤੋਂ ਹੀ।
<laughs> ਓਕੇ, ਇੱਕ ਹੁੰਦਾ ਨਾ ਉਸਤਾਦ ਧਾਰਨਾ ਵੀ ਜ਼ਰੂਰੀ ਹੁੰਦਾ, ਜਿੱਥੋਂ ਤੁਸੀਂ ਬਚਪਨ ਤੋਂ ਤਾਲੀਮ ਲਿੱਤੀ ਹੈ ਨਾ, ਜਿਨ੍ਹਾਂ ਤੋਂ ਤੁਸੀਂ ਗੁਣ ਹਾਸਲ ਕੀਤੇ, ਉਹਨਾਂ ਨੇ ਤੁਹਾਨੂੰ ਬਚਪਨ 'ਚ ਕੀ ਸਿੱਖਿਆ ਦਿੱਤੀ ਸੀ?
ਹਾਂ ਜੀ। ਹਾਂਜੀ ਹਾਂਜੀ। ਜੀ ਜੀ। ਜੀ ਜੀ ਜੀ। ਜੀ ਜੀ। ਸਭ ਤੋਂ ਪਹਿਲੇ ਮੈਂ ਜਿਨ੍ਹਾਂ ਤੋਂ ਸਿੱਖਿਆ ਜੀ, ਮੇਰੇ ਗੁਰੂ ਜੀ ਲਵਪ੍ਰੀਤ ਲਵੀ ਜੀ, ਵੋਇਸ ਆਫ ਪੰਜਾਬ ਦੇ ਫਾਈਨਲਿਸਟ ਜੀ, ਅਤੇ ਉਹਨਾਂ ਤੋਂ ਮੈਂ ਕਲਾਕਾਰੀ ਘੱਟ ਜੀ, ਉਹਨਾਂ ਤੋਂ ਦੁਨੀਆਂਦਾਰੀ ਦੀਆਂ ਚੀਜ਼ਾਂ ਬਹੁਤ ਸਿੱਖੀਆਂ ਜੀ।
ਹੂੰ
ਉਹਨਾਂ ਨੇ ਸਾਨੂੰ ਦੱਸਿਆ ਵੀ ਦੁਨੀਆ 'ਚ ਕਿੱਦਾਂ ਵਿਚਰਨਾ, ਲੋਕਾਂ ਨਾਲ ਕਿੱਦਾਂ ਵਿਚਰਨਾ,
ਹੂੰ
ਵੀ ਨੀਵੇਂ ਰਹਿ ਕੇ ਕਿੱਦਾਂ ਚੱਲਣਾ, ਵੀ ਰਿਸਪੈਕਟ ਨਾਲ ਕਿੱਦਾਂ ਬੁਲਾਈਦਾ ਲੋਕਾਂ ਨੂੰ। ਸਾਨੂੰ ਦੁਨੀਆ 'ਚ ਰਹਿਣ ਦਾ ਉਹਨਾਂ ਨੇ ਬਹੁਤ ਮਤਲਬ ਬਹੁਤ ਕੁਝ ਸਿਖਾਇਆ ਜੀ।
ਹੂੰ।
ਕਲਾਕਾਰੀ ਤਾਂ ਚਲੋ ਚੱਲਦੀ ਰਹਿੰਦੀ ਆ, ਆਹ ਚੀਜ਼ਾਂ ਨਹੀਂ ਦੱਸਦਾ ਜੀ ਕੋਈ।
ਉਹ ਤਾਂ ਕਹਿੰਦੇ ਨੇ ਕਿ ਵੀ ਫੇਮਸ ਹੋਣਾ ਤਾਂ 2 ਮਿੰਟ ਦੀ ਖੇਡ ਹੋ ਗਈ ਅੱਜ ਕੱਲ੍ਹ।
ਹਾਂਜੀ ਹਾਂਜੀ। ਜੀ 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 ਜੀ।
ਸੋਸ਼ਲ ਮੀਡੀਆ 'ਤੇ ਰੀਲਸ ਵਾਇਰਲ ਹੋਈਆਂ, ਮਤਲਬ ਕੰਮ ਐਵੇਂ ਅਗਰ ਤੁਸੀਂ ਕਾਮਯਾਬੀ ਨੂੰ ਇਸ ਤਰੀਕੇ ਨਾਲ ਮਾਪਦੇ ਹੋ ਤਾਂ ਤੁਸੀਂ ਗਲਤ ਕਰ ਰਹੇ ਹੋ।
ਬਿਲਕੁਲ ਬਿਲਕੁਲ ਜੀ। ਜੀ ਜੀ। ਮੈਂ ਅੱਛਾ ਜੀ।
ਮਤਲਬ ਵੈਸੇ ਅਗਰ ਇਹ ਇੱਕ ਫੇਮਸ ਕੋਟ ਹੈ ਨਾ ਕਿ ਤੁਸੀਂ ਅਗਰ ਰੀਲਸ ਤੋਂ ਇਹ ਸ਼ੋਹਰਤ ਸਮਝਦੇ ਹੋ ਤਾਂ ਐਕਚੁਅਲ 'ਚ ਸ਼ੋਹਰਤ ਨਹੀਂ ਹੁੰਦੀ।
ਜੀ ਜੀ ਜੀ। ਜੀ ਜੀ। ਬਿਲਕੁਲ ਬਿਲਕੁਲ।
ਜੋ ਕਿਸੇ ਬੰਦੇ ਨੂੰ ਤੁਸੀਂ ਇੱਕ ਵਾਰ ਮਿਲ ਲਏ ਤੇ ਉਹ ਤੁਹਾਡਾ ਮੁਰੀਦ ਹੋ ਗਿਆ ਤੁਹਾਡੇ ਕਰੈਕਟਰ ਦਾ, then that is ਕਹਿੰਦੇ ਨੇ ਕਿ ਉਹ ਅਸਲੀ ਤੁਹਾਡੀ ਕਮਾਈ ਹੁੰਦੀ ਆ।
ਜੀ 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 ਜੀ। ਜੀ ਬਿਲਕੁਲ ਜੀ ਬਿਲਕੁਲ।
ਅੱਜ ਲੱਕੀ, ਜਦੋਂ ਤੁਸੀਂ ਹੁਣ ਆਪਣੀ ਸਾਰੀ ਇਸ ਪੂਰੀ ਜਰਨੀ ਨੂੰ ਦੇਖਦੇ ਹੋ, ਹਲੇ ਮੈਨੂੰ ਪਤਾ ਕਿ ਤੁਸੀਂ ਬਹੁਤ ਲੰਮਾ ਜਾਣਾ, ਬਹੁਤ ਇੰਡਸਟਰੀ ਦੇ ਵਿੱਚ ਬਹੁਤ ਗਾਣੇ ਕਰਨੇ ਆ, ਬਹੁਤ ਸਾਰੀ ਚੀਜ਼ਾਂ ਕਰਨੀਆਂ ਨੇ ਹੋਰ, ਬਟ ਹੁਣ ਤੱਕ ਦੇ ਆਪਣੇ ਸਫ਼ਰ ਨੂੰ ਜਦੋਂ ਦੇਖਦੇ ਹੋ ਤਾਂ ਕੀ ਇੱਕ ਇਹੋ ਜਿਹੀ ਕਿਹੜੀ ਮਜ਼ਬੂਤ ਚੀਜ਼ ਸੀ ਮਾਂ ਤੋਂ ਇਲਾਵਾ ਕਿ ਜਿਸ ਨੇ ਲੱਕੀ ਨੂੰ ਹਮੇਸ਼ਾ ਮੋਟੀਵੇਟ ਕੀਤਾ?
ਜੀ ਜੀ ਜੀ। ਸਭ ਤੋਂ ਪਹਿਲਾਂ ਜੀ ਲੋਕ ਕਹਿੰਦੇ ਹੁੰਦੇ ਆ ਵੀ ਸਾਡੇ ਘਰ 'ਚ ਗਰੀਬੀ ਸੀ, ਮਾੜਾ ਸਮਾਂ ਕਹਿ ਦਿੰਦੇ ਆ ਲੋਕ, ਅਤੇ ਸਮੇਂ ਨੇ ਬਹੁਤ ਮਜ਼ਬੂਤ ਕੀਤਾ ਜੀ ਮੈਨੂੰ।
ਹੂੰ ਹੂੰ।
ਗਰੀਬੀ ਨਹੀਂ ਕਹਿ ਸਕਦੇ, ਗਰੀਬੀ ਮਾੜੀ ਨਹੀਂ ਹੁੰਦੀ ਜੀ, ਗਰੀਬੀ ਨਾ ਪਾਵਰ ਹੁੰਦੀ ਹੈ।
ਕਿੰਨੀ ਸੋਹਣੀ ਗੱਲ, ਗਰੀਬੀ ਪਾਵਰ ਹੁੰਦੀ ਹੈ।
ਉਹ ਚੀਜ਼। ਜੀ ਜੀ ਬਿਲਕੁਲ ਬਿਲਕੁਲ। ਸਮਾਂ ਵੀ ਮਾੜਾ ਨਹੀਂ ਹੁੰਦਾ ਜੀ ਕਦੇ।
ਹੂੰ
ਬੰਦਾ ਮਾੜਾ ਹੋ ਸਕਦਾ, ਸਮਾਂ ਨਹੀਂ ਮਾੜਾ ਹੋ ਸਕਦਾ ਜੀ, ਕਿਉਂਕਿ ਸਮੇਂ ਨੇ ਤਾਂ ਚੱਲੀ ਜਾਣਾ। ਉਹ ਆਪਾਂ ਦੇਖਣਾ ਵੀ ਆਪਾਂ ਸਮੇਂ ਦਾ ਯੂਜ਼ ਕਿੱਦਾਂ ਕਰਨਾ ਜੀ, ਉਹਨੂੰ ਚੰਗੇ ਤਰੀਕੇ ਨਾਲ ਸਮੇਂ ਨੂੰ ਵਰਤਣਾ ਜਾਂ ਮਾੜੇ ਤਰੀਕੇ ਨਾਲ ਵਰਤਣਾ।
ਹੂੰ।
ਮੈਂ ਤਾਂ ਇਹੀ ਆਪਣੇ ਮਾਂ ਪਿਓ ਤੋਂ ਸਿੱਖਿਆ ਜੀ।
ਬਹੁਤ ਸੋਹਣੀਆਂ ਗੱਲਾਂ ਕਰਦੇ ਹੋ ਲੱਕੀ, ਔਰ ਮੈਨੂੰ ਲੱਗਦਾ ਕਿ ਤੁਹਾਡੀ ਸਟੋਰੀ ਸੁਣ ਕੇ ਲੋਕੀ ਬਹੁਤ ਸਾਰੇ ਮੋਟੀਵੇਟ ਵੀ ਹੁਣ ਹੋਰ ਵੀ ਹੋਣਗੇ।
ਹਾਂਜੀ ਜੀ ਜੀ ਜੀ।
ਇੱਕ ਜਾਂਦੇ ਜਾਂਦੇ ਕੋਈ ਵੀ ਗਾਣਾ ਸੁਣਾ ਦਿਓ।
ਗਾਣਾ ਮੈਂ ਆਪਣਾ ਹੀ ਸੁਣਾਵਾਂਗਾ ਜਿਹੜਾ ਆਉਣ ਵਾਲਾ ਹੈ। ਅਤੇ ਕਹਿੰਦਾ ਹੋ ਖਾਲਾ ਜੀ ਦਾ ਬਾੜਾ ਨਹੀਂ ਉਹ ਸਿੱਟਣਾ ਸਾਨੂੰ, ਰਹਿਮਤ ਹੈ ਮਾਲਕ ਦੀ ਨਹੀਂ ਉਹ ਦੱਬਦੇ। ਹੋ ਮੇਰੇ ਵਿੱਚੋਂ ਲੱਭਦੇ ਹਜ਼ਾਰ ਕਮੀਆਂ, ਸਾਲੇ ਆਪਣਾ ਕਿਉਂ ਨੀ ਸ਼ੀਸ਼ਾ ਸਾਫ਼ ਕਰਦੇ। ਹੋ ਪਹਿਲੇ ਗਾਣੇ ਉੱਤੇ ਹੀ ਵਿਰੋਧ ਹੋ ਗਿਆ, ਹਜੇ ਦੋ ਚਾਰ ਗਾਣੇ ਹੋਰ ਛੱਡੂ ਸੋਹਣੀਏ। ਆਓ ਹਜੇ ਮੁੰਡਾ ਫਿਰਦਾ ਏ ਮਿਹਨਤਾਂ ਦੀ ਲੈਣ ਵਿੱਚ, ਵਹਿਮ ਤਾਂ ਮੈਂ ਲੱਭ ਲੱਭ ਕੱਢੂ ਸੋਹਣੀਏ। ਆਓ ਹਜੇ ਮੁੰਡਾ ਫਿਰਦਾ ਏ ਮਿਹਨਤਾਂ ਦੀ ਲੈਣ ਵਿੱਚ, ਵਹਿਮ ਤਾਂ ਮੈਂ ਲੱਭ ਲੱਭ ਕੱਢੂ ਸੋਹਣੀਏ।
ਕਿਆ ਬਾਤ ਹੈ Lucky, all the best for your journey.
Thank you.
I hope ਐਵੇਂ ਸੋਹਣੇ ਸੋਹਣੇ ਗਾਣੇ ਤੁਸੀਂ ਕੱਢਦੇ ਰਹੋ ਤੇ ਲੋਕ ਤੁਹਾਨੂੰ ਪਿਆਰ ਕਰਦੇ ਰਹਿਣ ਔਰ ਤੁਹਾਡੇ ਬਹੁਤ ਸਾਰੇ ਸਟੇਜ ਸ਼ੋਜ਼ ਜਿਹੜੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਹੋਣ।
ਜੀ, thank you ma'am, thank you, thank you.
ਜ਼ਰਾ ਹਟਕੇ ਦੇ ਅੱਜ ਦੇ ਐਪੀਸੋਡ ਦੇ ਵਿੱਚ ਅਸੀਂ ਤੁਹਾਨੂੰ Lucky Mansa ਦੇ ਨਾਲ ਮਿਲਾਇਆ, ਜਿਹਦੀ ਬਚਪਨ ਤੋਂ ਲੈ ਕੇ ਹੁਣ ਤੱਕ ਦੀ ਜਰਨੀ ਅਸੀਂ ਤੁਹਾਨੂੰ ਸੁਣਾਈ। ਉਹਨਾਂ ਦੇ ਖੁਦ ਤੁਸੀਂ ਸੁਣਿਆ ਕਿ ਕਿਸ ਤਰੀਕੇ ਦੇ ਨਾਲ ਸਟਰਗਲ 'ਚ ਹੁੰਦੇ ਹੋਏ ਵੀ ਹੀ ਅਡੈਪਟਡ ਦਿਸ ਥਿੰਗ ਕਿ ਤੁਸੀਂ ਚੱਲਦੇ ਰਹੋ, ਸਮਾਂ ਆਪਣੇ ਆਪ ਤੁਹਾਨੂੰ ਰਸਤਾ ਜਿਹੜਾ ਉਹ ਦਿਖਾਉਂਦਾ ਜਾਏਗਾ। ਬਾਕੀ ਸਾਰੀ ਅਪਡੇਟਸ ਦੇ ਲਈ ਤੁਸੀਂ ਵੇਖਦੇ ਰਹੋ My Punjabi TV. ਹੁਣ ਮੈਨੂੰ ਸ਼ਿਖਾ ਸੰਧੀਰ ਨੂੰ ਦਿਓ ਇਜਾਜ਼ਤ, ਧੰਨਵਾਦ।